ਸੋ ਇੱਥੇ ਕਸੂਰ ਇਕੱਲੇ ਬਾਬੇ ਦਾ ਨਹੀਂ ਆ, 50-50 ਆ। ਈਵਨ ਮੈਂ ਕਹੂੰਗਾ ਕਿ 40% ਬਾਬਾ ਗਲਤ ਆ, 60% ਕੁੜੀ ਗਲਤ ਆ। ਤੁਹਾਨੂੰ ਨਾਲੋਂ ਨਾਲ ਗੱਲ ਵੀ ਸੁਣਾ ਦਿੰਨਾ ਇਸ ਕੁੜੀ ਦੀ, ਤੁਸੀਂ ਖੁਦ ਸੁਣ ਕੇ ਤੇ ਖੁਦ ਹੀ ਦੱਸਿਓ ਕਿ ਮੈਂ ਝੂਠ ਬੋਲ ਰਿਹਾ ਜਾਂ ਮੈਂ ਸੱਚ ਬੋਲ ਰਿਹਾ। ਨਾਲ ਹੀ ਮੈਂ ਲਾ ਦੇਣੀ ਵੀਡੀਓ ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ ਕਿ ਕੀ ਚੱਲ ਰਿਹਾ। ਇੱਕ ਇੱਕ ਗੱਲ ਰੋਕ ਕੇ ਉਸ ਗੱਲ ਤੇ ਟਿੱਪਣੀ ਕਰਾਂਗੇ, ਪਰ ਵੀਡੀਓ ਤਦ ਹੀ ਦੇਖਿਓ ਜੇ ਤੁਸੀਂ ਸੱਚ ਸੁਣਨਾ ਚਾਹੁੰਦੇ ਹੋ। ਪਰ ਗੱਲ ਇਹ ਹੈ ਕਿ ਮੈਂ ਬਹੁਤਾ ਸਹਿਮਤ ਨਹੀਂ ਗਾ ਇਸ ਕੇਸ ਨਾਲ। ਮੈਂ ਨਹੀਂ ਕਹਿੰਦਾ ਬਾਬਾ ਜੇਲ੍ਹ 'ਚ ਨਹੀਂ ਜਾਂਦਾ, ਬਾਬਾ ਤਾਂ ਕਿਤੇ ਐਸੀ ਜੇਲ੍ਹ ਵਿੱਚ ਜਾਵੇ ਜਿੱਥੇ ਕੋਈ ਮਨਾਹੀ, ਜਿੱਥੇ ਕੋਈ ਸਜ਼ਾ ਦੀ ਕੋਈ ਐਸੀ ਕੋਈ ਸਜ਼ਾ ਇਸ ਬੰਦੇ ਨੂੰ ਹੋਵੇ ਕਿ ਬੰਦਾ ਪੱਟੀ ਵੀ ਨਾ ਕਰ ਸਕੇ, ਹੱਥ ਲਾ ਲਾ ਕੇ ਦੇਖੇ ਮੈਂ ਕੀ ਪੰਗੇ ਲੈ ਲਏ। ਪਰ ਬਰਾਬਰ ਕੁੜੀ ਨੂੰ ਵੀ ਹੋਣੀ ਚਾਹੀਦੀ ਸਜ਼ਾ। ਲੇਡੀਜ਼ ਜੇਲ੍ਹਾਂ ਬਣੀਆਂ ਹੋਈਆਂ ਨੇ ਲੇਡੀਜ਼ ਵਾਸਤੇ, ਕੁੜੀ ਵੀ ਜੇਲ੍ਹ ਵਿੱਚ ਜਾਣੀ ਚਾਹੀਦੀ ਹੈ। ਸੋ ਤੁਸੀਂ ਕਮੈਂਟਸ ਦੇ ਵਿੱਚ ਦੱਸਿਓ ਕਿ ਜੋ ਮੈਂ ਬੋਲਿਆ, ਜੇ ਮੈਂ ਗਲਤ ਹੋਵਾਂ ਫੇਰ ਵੀ ਸ਼ਰੇਆਮ ਕਿਹੋ। ਮੈਂ ਨਹੀਂ ਕਹਿੰਦਾ ਕਿ ਮੇਰੀਆਂ ਤਾਰੀਫਾਂ ਹੀ ਕਰਿਓ, ਜੇ ਮੈਂ ਗਲਤ ਹੋਵਾਂ ਉਹ ਵੀ ਦੱਸਿਓ, ਜੇ ਮੈਂ ਸਹੀ ਹੋਵਾਂ ਫੇਰ ਵੀ ਦੱਸਿਓ। ਭਾਈ ਅੰਮ੍ਰਿਤਪਾਲ ਸਿੰਘ, ਮੈਂ ਤੇਰੇ ਨਾਲ ਆ, ਪਰ ਇਨਸਾਫ ਮੈਂ ਅੱਗੇ ਵੀ ਦੋ ਤਿੰਨ ਵਾਰੀ ਵੇਖਿਆ ਤੁਸੀਂ ਇੱਕ ਪਾਸੇ ਜਾਂਦੇ। ਇੱਕ ਤੁਹਾਨੂੰ ਫੋਟੋ ਦਿਖਾਉਣਾ ਹੁਣ।
ਨਹਿਰ ਪੁਲ ਅਖਾੜੇ, ਨਹਿਰ ਪੁਲ ਤੇ ਆ।
Charan ghat ਗੁਰਦੁਆਰਾ?
ਹਾਂਜੀ, ਹਾਂਜੀ ਵੀਰ ਜੀ, ਜਿਹੜਾ Charan ghat ਗੁਰਦੁਆਰਾ, ਉੱਥੇ ਮਿਲਦੇ ਹੁੰਦੇ ਸੀ।
ਓਕੇ।
ਤੇ ਹਾਂਜੀ।
ਕਿੰਨੇ ਵਾਰ ਤੁਸੀਂ ਭੂਰੇ ਦੇ ਵਿੱਚ ਉੱਥੇ ਰਾਤ ਰਹੇ ਆ ਜਾਂ ਮਿਲੇ ਆ?
ਅਸੀਂ ਵੀਰ ਜੀ ਵੀ ਕਾਫੀ ਬਹੁਤ ਟਾਈਮ, ਬਹੁਤ
ਹੁਣ ਦੇਖੋ, ਕੁੜੀ ਨੂੰ ਯਾਦ ਨਹੀਂ ਵੀ ਕਿੰਨੀ ਕੁ ਵਾਰੀ ਗਏ ਆ, ਕੋਈ ਮਤਲਬ ਅਣਗਿਣਤ।
ਟਾਈਮ ਮਿਲੇ ਆ, ਜਾਣੀ ਦੀ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਵੀ ਕਿੰਨਾ ਟਾਈਮ ਮਿਲੇ ਆ ਅਸੀਂ।
ਕਹਿੰਦੀ
ਮੇਰੀ ਮਾਂ ਬਿਮਾਰ ਸੀਗੀ, ਮੈਂ ਤਦ ਬਾਬੇ ਕੋਲ ਗਈ ਸੀ। ਉਹ ਭੈਣ ਦੇ ਯਾਰੋ, ਮਾਂ ਬਿਮਾਰ ਹੈ ਤਾਂ ਹਸਪੀਟਲ ਲੈ ਕੇ ਜਾਓ, ਪੈਸਾ ਧੇਲਾ ਚਾਹੀਦਾ ਦੱਸੋ, ਲੋਕਾਂ ਨੂੰ ਅੱਜ ਕੱਲ੍ਹ ਹੈਲਪ ਕਰਦੇ ਨੇ। ਮੈਨੂੰ ਦੱਸੋ, ਮੈਂ ਜਿੰਨੀ ਹੋ ਸਕਦਾ ਕਰ ਸਕਦਾ ਸੀਗਾ। ਵਿਦ ਪ੍ਰੂਫ ਦੱਸੋ ਪਰ, ਕਿਉਂਕਿ ਅੱਜ ਕੱਲ੍ਹ ਫੇਕ ਬਹੁਤ ਨੇ ਲੋਕੀ, ਨਕਲੀ ਲੱਤਾਂ ਬਾਹਾਂ ਤੁੜਾਈ ਬੈਠੇ ਨੇ, ਨਕਲੀ ਬਿਮਾਰ ਹੋਏ ਪਏ ਨੇ, ਮੇਰੇ ਫੇਫੜੇ ਗਏ ਤੇ ਮੇਰੇ ਉਹ ਹੋ ਗਿਆ ਤਾਂ ਆ ਗਿਆ, ਮੈਂ ਬਹੁਤ ਸੇਵਾ ਕਰ ਕਰਕੇ ਅੱਜ ਕੱਲ੍ਹ ਵੈਸੇ ਮੱਥਾ ਟੇਕਿਆ ਹੋਇਆ ਮੈਂ। ਜਿਨ੍ਹਾਂ ਦੀ ਮਾਂ ਬਿਮਾਰ ਹੈ, ਕਿ ਜੇ ਮਾਂ ਬਿਮਾਰ ਹੈ ਤਾਂ ਉਹਦਾ ਮਤਲਬ ਤੁਸੀਂ ਜਾ ਕੇ ਬਾਬਿਆਂ ਦੇ ਥੱਲੇ ਪੈ ਜਾਓ? ਡਾਕਟਰ ਮਰ ਗਏ ਆ, ਹਸਪੀਟਲ ਹੈ ਨਹੀਂ, ਕੋਈ ਦੇਸੀ ਦਵਾ ਦਾਰੂ ਹੈ ਨਹੀਂ? ਜਿਹੜੀ ਜਨਾਨੀ ਦੀ, ਕੁੜੀ ਦੀ ਜਾਂ ਜਨਾਨੀ ਦੀ ਜਾਂ ਕਿਸੇ ਬੰਦੇ ਦੀ ਵੀ, ਮੁੰਡੇ ਦੀ ਵੀ ਮਾਂ ਬਿਮਾਰ ਪਈ ਹੋਵੇ, ਉਹਦਾ ਕਿੱਦਾਂ ਜਿਗਰਾ ਕਰਦਾ ਕਿ ਕਿਸੇ ਨਾਲ ਜਾ ਕੇ ਹਮ ਬਿਸਤਰ ਹੋਈ ਜਾਓ? ਫੇਰ ਕਹਿਣਾ ਪਰਮਜੀਤ ਬੋਲਦਾ। ਮੈਨੂੰ ਇਹ ਗੱਲਾਂ ਨਹੀਂ ਪਚਦੀਆਂ, ਮੈਨੂੰ ਸੱਚੀ ਨਹੀਂ ਪਚਦੀਆਂ ਇਹ ਗੱਲਾਂ, ਕਿਉਂਕਿ ਜ਼ਮਾਨਾ ਇੰਨਾ ਕੁ ਬਦਲ ਰਿਹਾ ਕਿ ਮੈਂ ਹੈਰਾਨ ਆ ਦੇਖ ਦੇਖ ਕੇ। ਡੇ ਬਾਈ ਡੇ ਇੰਨੀਆਂ ਕੁੱਤੀਆਂ ਕੁੱਤੀਆਂ ਗੰਦੀਆਂ ਗੰਦੀਆਂ ਖਬਰਾਂ ਆਉਂਦੀਆਂ ਕਿ ਬਸ ਹੈਰਾਨ ਹੋ ਜਾਂਦੇ ਸੀ ਦੇਖ ਦੇਖ। ਤੁਸੀਂ 2, 2.5, 3 ਸਾਲ ਖੇਹ ਖਾ ਕੇ ਤੈਨੂੰ ਇਹ ਵੀ ਨਹੀਂ ਚੇਤਾ ਕਿੰਨੀ ਕੁ ਵਾਰ ਤੂੰ ਫਿਜ਼ੀਕਲ ਹੋਈ, ਤੇ ਹੁਣ ਕਹਿੰਦੀ ਮੇਰੇ ਨਾਲ ਧੋਖਾ ਹੋ ਗਿਆ। ਕਿਹੜੇ ਮੂੰਹ ਨਾਲ ਯਾਰ, ਹੱਦ ਹੋਈ ਪਈ ਤੁਹਾਡੇ ਵਾਲੀ।
20 20-22 ਵਾਰੀ ਤਾਂ ਅਸੀਂ ਮਿਲੇ ਹੈ ਬਾਬੇ।
ਉੱਚੀ ਬੋਲ ਭੈਣੇ ਮਾੜਾ, ਕੋਈ ਨਾ ਜ਼ਿਆਦਾ।
10-20 ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ?
ਹਾਂਜੀ।
ਉਹ ਵੀ ਬਾਬੇ ਵੀ ਅੰਮ੍ਰਿਤਪਾਲ ਵੀ ਬਾਰ-ਬਾਰ ਉਹੀ ਗੱਲਾਂ, ਸਰੀਰਕ ਸੰਬੰਧ ਬਣਾਏ, ਸੈਕਸ ਕੀਤਾ, ਮਾਮਾ ਦੋਨੋਂ ਸੇਮ ਹੀ ਹੈ। ਉਹਨੂੰ ਸ਼ਰਮ ਆਉਣੀ ਚਾਹੀਦੀ ਮਾੜੀ ਮੋਟੀ ਮਾਈਕ ਮੂਹਰੇ ਬੋਲਣ ਲਈ। 2 ਘੰਟੇ ਵੀ ਰਿਹਾ ਹੋਵੇ, 2 ਮਿੰਟ ਵੀ ਰਿਹਾ ਹੋਵੇ ਹੋਟਲ ਦੇ ਵਿੱਚ। ਹੋਟਲਾਂ 'ਚ ਕੌਣ ਜਾਂਦੀਆਂ ਨੇ? ਮੈਂ ਉਹ ਲਫ਼ਜ਼ ਯੂਜ਼ ਨਹੀਂ ਕਰਨਾ ਚਾਹੁੰਦਾ। ਵਿਆਹ ਤੋਂ ਪਹਿਲੋਂ, ਬਿਨਾਂ ਵਿਆਹ ਤੋਂ ਕੌਣ ਜਾਂਦੀਆਂ ਨੇ ਹੋਟਲਾਂ 'ਚ? ਤੁਸੀਂ ਆਪੇ ਹੀ ਇਹ ਖਾਲੀ ਥਾਂ ਭਰ ਲਿਓ। ਕਿ ਗੱਲ ਦੋ ਪਾਸੇ ਦੀ ਸੁਣੋ, ਦੋ ਪਾਸੇ ਦੀ ਕਰੋ ਤੇ ਨਿਆਂ ਕਰਨਾ ਤਾਂ ਪ੍ਰੋਪਰ ਕਰੋ। ਕਿਉਂ ਨਹੀਂ ਕੁੜੀ, ਕਿਉਂ ਨਹੀਂ ਜੇਲ੍ਹ ਗਈ? ਕੁੜੀ ਨੂੰ ਕੀ ਸਜ਼ਾ ਦਿੱਤੀ, ਇਹ ਦੱਸੋ। ਬਾਬਾ ਤਾਂ ਮੈਂ ਕਹਿੰਦਾ ਸਾਰੀ ਉਮਰ ਜੇਲ੍ਹ ਚੋਂ ਨਿਕਲੇ ਨਾ, ਫਾਂਸੀ ਹੋਣੀ ਚਾਹੀਦੀ ਹੈ। ਕੱਲੀ ਇਹੋ ਕੁੜੀ ਥੋੜ੍ਹੋ, ਹੋਰ ਬਹੁਤ ਕੁੜੀਆਂ ਨੇ ਕੀਤਾ ਇਹ। ਇਹ ਦੂਸਰਾ ਰਾਮ ਰਹੀਮ ਆ। ਮੈਂ ਬੜੇ ਰਿਸਕ ਤੇ ਇਦਾਂ ਬੋਲਦਾ ਹੁੰਨਾ, ਮੈਨੂੰ ਵੀ ਕਾਲਾਂ ਵੀ ਇਹਨਾਂ ਦੀਆਂ ਆਉਂਦੀਆਂ। ਇਹ ਜਿਹੜੇ ਬਾਬਿਆਂ ਦੇ ਬੜੇ IT cell ਹੁੰਦੇ ਨੇ। ਅੱਗੇ ਮੈਂ ਉਹ ਬਾਬਾ ਸੁਰਿੰਦਰ ਸਾਈਂ ਬਾਰੇ ਗੱਲ ਕੀਤੀ, ਮੈਨੂੰ ਬਹੁਤ ਕਾਲਾਂ ਕੂਲਾਂ ਆਈਆਂ, ਆਹ ਕਰ ਦਾਂਗੇ, ਉਹ ਕਰ ਦਾਂਗੇ। ਤੇ ਮੈਂ ਡਰਨ ਵਾਲਿਆਂ 'ਚ ਤਾਂ ਹੈ ਨਹੀਂਗਾ। ਬਕਾਇਦਾ ਨੰਬਰ ਦਿੱਤਾ ਹੁੰਦਾ, ਇਹਦੇ ਨਾਲ ਲਿੰਕ ਪਾਇਆ ਹੁੰਦਾ ਮੇਰੇ WhatsApp ਦਾ। PSK media group ਨਾਲ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਫੇਰ ਤੁਸੀਂ ਸਾਈਡ ਤੇ ਫੋਟੋ ਦੇਖ ਰਹੇ ਹੋ, ਇਹ ਕੋਈ ਕਲਾਕਾਰ ਨਹੀਂ ਹੈ, ਕਿਉਂਕਿ ਮੈਂ ਜ਼ਿਆਦਾਤਰ ਤੁਹਾਨੂੰ ਪਤਾ ਕਲਾਕਾਰਾਂ ਦੇ ਇੰਟਰਵਿਊ ਜਾਂ ਕਲਾਕਾਰਾਂ ਬਾਰੇ ਗੱਲ ਕਰਦਾ ਹੁੰਨਾ। ਸੋ ਇਹ ਨਾ ਸੋਚਿਓ ਕਿ ਇਹ ਵੀ ਕਲਾਕਾਰ ਹੈ। ਇਹ ਹੈ ਇੱਕ ਬਹੁਤ ਵੱਡਾ ਕਲੰਕਾਰ, ਬਾਬਾ ਬਲਜਿੰਦਰ ਸਿੰਘ Charan ghat ਵਾਲੇ। ਖਬਰ ਤੁਸੀਂ ਸਾਰਿਆਂ ਨੇ ਸੁਣ ਲਈ ਹੋਏਗੀ, ਮੈਂ ਹੋ ਸਕਦਾ ਥੋੜਾ ਜਿਹਾ ਲੇਟ ਹੋ ਗਿਆ ਹੋਵਾਂ, ਪਰ ਸਾਰਿਆਂ ਨੇ ਖਬਰ ਉਦਾਂ ਹੀ ਕੀਤੀ ਹੈ ਜਿੱਦਾਂ ਲਕੀਰ ਦੇ ਫਕੀਰ ਲੋਕੀ ਬਣ ਜਾਂਦੇ ਨੇ। ਸੱਚ ਨਾਲ ਨਹੀਂ ਕੋਈ ਖੜਦਾ। ਐਕਚੁਅਲੀ ਜਿਹੜੀ ਪ੍ਰੋਬਲਮ ਆ, ਸੱਚੀ ਗੱਲ ਨਹੀਂ ਕੋਈ ਕਰਦਾ। ਖਬਰ ਉਹੀ ਹੈ, ਪਰ ਤੁਸੀਂ ਸੁਣਿਓ ਇਸ ਖਬਰ ਨੂੰ ਤਦ ਹੀ ਜੇ ਤੁਹਾਡੇ ਵਿੱਚ ਇੰਨਾ ਕੁ ਜਿਗਰਾ ਹੈਗਾ ਕਿ ਸੱਚ ਨੂੰ ਸੱਚ ਬਣ ਕੇ ਸੁਣੋਗੇ। ਜੇ ਸੱਚ ਦੇ ਨਾਲ ਖੜਨ ਵਾਲੇ ਹੋ, ਫੇਰ ਹੀ ਸੁਣਿਓ ਇਸ ਖਬਰ ਨੂੰ, ਨਹੀਂ ਤਾਂ ਨਾ ਸੁਣਿਓ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹੋ ਜਿਹੇ ਬਾਬਿਆਂ ਨੂੰ ਜਿੰਨੀ ਵੱਧ ਤੋਂ ਵੱਧ ਸਜ਼ਾ ਮਿਲ ਸਕਦੀ, ਘਟੀਆ ਤੋਂ ਘਟੀਆ ਕੋਈ ਤਸੀਹੇ ਮਿਲ ਸਕਦੇ, ਉਹ ਵੀ ਦੇਣੇ ਚਾਹੀਦੇ ਨੇ। ਪੁਲਿਸ ਨੂੰ ਫੜਾਉਣ ਤੋਂ ਪਹਿਲਾਂ ਇਹਨਾਂ ਨੂੰ ਘੜੀਸਣਾ ਚਾਹੀਦਾ, ਸਾਰੇ ਪਿੰਡ ਦੇ ਵਿੱਚ ਕਿਸੇ ਟਰਾਲੇ ਮਗਰ ਪਾ ਕੇ ਜਾਂ ਖੋਤੇ ਤੇ ਬਿਠਾ ਕੇ ਕਾਲਾ ਮੂੰਹ ਕਰਕੇ ਘੁਮਾਉਣਾ ਚਾਹੀਦਾ। ਇਹ ਵੀ ਸਜ਼ਾਵਾਂ ਘੱਟ ਨੇ ਇਹਦੇ ਵਾਸਤੇ। ਪਰ ਗੱਲ ਇਹ ਆ ਕਿ ਇਸ ਕੇਸ ਦੇ ਵਿੱਚ ਖੋਤੇ ਵੀ ਦੋ ਚਾਹੀਦੇ ਨੇ ਤੇ ਉੱਪਰ ਬਿਠਾਉਣ ਵਾਲੇ ਵੀ ਦੋ ਚਾਹੀਦੇ ਨੇ। ਦੂਜਾ ਕੌਣ ਆ? ਉਹ ਕੁੜੀ ਜਿਹਦੀ ਗੱਲ ਚੱਲ ਰਹੀ ਹੈ। ਥੋੜੇ ਦਿਨ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਘਰ ਇੱਕ ਕੁੜੀ ਜਾਂਦੀ ਹੈ, ਉਹ ਆਪਣੀ ਦਾਸਤਾਨ ਸੁਣਾਉਂਦੀ ਹੈ ਕਿ ਮੇਰੇ ਨਾਲ ਇਹ ਇਹ ਕੁਛ ਹੋਇਆ, ਇਹ ਇਹ ਕੁਛ ਹੋਇਆ, 2 ਸਾਲ ਤੋਂ ਮੇਰੇ ਨਾਲ ਇਹ ਕਰਦਾ ਰਿਹਾ, ਉਹ ਕਰਦਾ ਰਿਹਾ। ਉਸ ਕੁੜੀ ਨੂੰ ਗਿਣਤੀ ਵੀ ਯਾਦ ਨਹੀਂ ਕਿ ਕਿੰਨੀ ਕੁ ਵਾਰੀ ਉਹ ਹੋਟਲਾਂ 'ਚ ਗਈ ਇਹਦੇ ਨਾਲ, ਕਿੰਨੀ ਕੁ ਵਾਰੀ ਇਹਦੀ ਗੁਫਾ ਦੇ ਵਿੱਚ ਗਈ ਹੈ ਤੇ ਕੋਈ ਜੰਜ ਘਰ ਆ ਉਹਦੇ ਵਿੱਚ ਵੀ ਹਮ ਬਿਸਤਰ ਹੁੰਦੇ ਰਹੇ ਨੇ। ਗੱਲ ਇਹ ਹੈ ਕਿ ਕਸੂਰ ਅਸੀਂ ਇੱਕ ਪਾਸੇ ਦੇ ਕਿਉਂ ਕੱਢਦੇ ਹਾਂ? ਮੈਂ ਇਸ ਬਾਬੇ ਦੀ ਪੈਰਵਾਈ ਕਰਨ ਲਈ ਨਹੀਂ ਬੈਠਾ, ਤੁਹਾਨੂੰ ਪਤਾ ਆ ਸਾਰਿਆਂ ਨੂੰ ਕਿ ਇਹੋ ਜਿਹੇ ਬਾਬਿਆਂ ਦਾ ਮੇਰੇ ਖਿਆਲ ਸਭ ਤੋਂ ਵੱਡਾ ਦੁਸ਼ਮਣ ਮੈਂ ਹੀ ਆ, ਜਿਹੜਾ ਠੋਕ ਵਜਾ ਕੇ ਗੱਲ ਕਰਦਾ। ਕਿਉਂਕਿ ਭਾਰਤ ਦੇ ਵਿੱਚ ਤੇ ਇਹ ਆ ਨਾ ਵੀ ਜਿਹਨੂੰ ਇਹਨੇ ਬਾਬੇ ਨੇ 4 ਪੈਸੇ ਦੇ ਦਿੱਤੇ, ਉਹਨੇ ਬਸ ਇਸ ਬਾਬੇ ਨੂੰ ਧੋਣੇ ਧੋਣ ਲੱਗ ਜਾਣਾ ਇਸ ਬਾਬੇ ਦੇ। ਪਰ ਮੈਂ ਉਹਨਾਂ ਵਿੱਚੋਂ ਨਹੀਂ ਆ। ਇਸ ਬਾਬੇ ਨੂੰ ਤਾਂ ਕੀ, ਇਹਦੇ ਵਰਗੇ ਹੋਰ ਵੀ ਬਹੁਤ ਸਾਰੇ ਬਾਬਿਆਂ ਦੇ ਮੈਂ ਪਖੰਡ ਤੁਹਾਡੇ ਸਾਹਮਣੇ ਲਿਆਂਦੇ ਸੀਗੇ। ਗੱਲ ਇਹ ਆ ਕਿ ਉਹ ਕੁੜੀ ਨੇ ਆਪਣੀ ਕਹਾਣੀ ਦੱਸੀ, ਉਸ ਕੁੜੀ ਨੇ ਦੱਸਿਆ ਵੀ ਆ ਸਾਰਾ ਕੁਝ ਕਿ ਮੈਨੂੰ ਕਿੰਨਾ ਚਿਰ ਹੋ ਗਿਆ। ਕੁੜੀ ਕਹਿੰਦੀ 2 ਸਾਲ ਹੋ ਗਏ ਆ ਸਾਡੇ ਰਿਲੇਸ਼ਨ ਚੱਲਦਿਆਂ ਨੂੰ, 2 ਸਾਲ। ਔਰ ਅੱਜ ਕੱਲ੍ਹ ਕਹਿੰਦੀ ਮੈਨੂੰ ਬਲੌਕ ਕੀਤਾ ਹੋਇਆ। ਹੋਟਲਾਂ ਵਿੱਚ ਕਿੰਨੀ ਵਾਰੀ ਗਏ ਕੁੜੀ ਨੂੰ ਯਾਦ ਨਹੀਂ। ਜੰਜ ਘਰ ਵਿੱਚ ਫਿਜ਼ੀਕਲੀ ਇਹ ਕਿੰਨੀ ਕੁ ਵਾਰੀ ਇਹਨਾਂ ਨੇ ਸੈਕਸ ਕੀਤਾ ਇਹਨੂੰ ਯਾਦ ਨਹੀਂ ਕੁੜੀ ਨੂੰ। ਹੋਟਲਾਂ ਵਿੱਚ ਜਾਂਦੇ ਰਹੇ, ਕੁੜੀ ਨੂੰ ਯਾਦ ਨਹੀਂ। ਕੁੜੀ ਦੇ ਸਾਹਮਣੇ 2 ਹੋਰ ਕੁੜੀਆਂ ਆ ਰਹੀਆਂ ਸੀ, ਆਉਂਦੀਆਂ ਰਹੀਆਂ ਇਸ ਬਾਬੇ ਕੋਲ ਇਹੋ ਹੀ ਕੁਛ ਕਰਨ। ਕੁੜੀ ਕਹਿੰਦੀ ਮੈਂ ਗੁੱਸਾ ਜ਼ਰੂਰ ਕੀਤਾ ਉਹਨੂੰ, ਮੈਂ ਕਿਹਾ ਬਾਬੇ ਨੂੰ, ਪਰ ਕੁੜੀ ਨੇ ਇਹ ਨਹੀਂ ਸੋਚਿਆ ਕਿ ਮੈਂ ਵੀ ਇੱਕ ਕੁੜੀ ਆ ਤੇ 2 ਹੋਰ ਕੁੜੀਆਂ ਤੇ ਹੋਰ ਪਤਾ ਨਹੀਂ ਕਿੰਨੀਆਂ ਕੁੜੀਆਂ ਹਮ ਬਿਸਤਰ ਕਰਦਾ ਹੋਏਗਾ ਜਾਂ ਹੁੰਦੀਆਂ ਹੋਣਗੀਆਂ। ਕਰਦੇ ਨਹੀਂ ਹੁੰਦੇ ਐਕਚੁਅਲੀ, ਕੁੜੀਆਂ ਦਾ ਵੀ ਕਸੂਰ ਆ ਨਾ, ਕੁੜੀਆਂ ਬੁੜੀਆਂ ਜਿਹੜੀਆਂ ਡੇਰਿਆਂ ਤੇ ਜਾ ਕੇ ਬਹਿੰਦੀਆਂ ਨੇ, ਇਹ ਬਾਬੇ ਘਰਾਂ ਚੋਂ ਤਾਂ ਚੱਕਣ ਜਾਂਦੇ ਨਹੀਂ ਨਾ। ਜੇ ਅਸੀਂ ਬਾਬਿਆਂ ਨੂੰ ਗਾਲਾਂ ਕੱਢੀ ਦੀਆਂ ਤੇ ਗਾਲਾਂ ਤੇ ਇਹਨਾਂ ਨੂੰ ਵੀ ਕੱਢਣੀਆਂ ਚਾਹੀਦੀਆਂ ਜਿਹੜੀਆਂ ਉੱਥੇ ਜਾ ਕੇ ਬੈਠਦੀਆਂ ਨੇ। ਘਰ ਆਪਣੇ ਘਰ ਵਾਲਾ ਭਾਵੇਂ ਮਰ ਜਾਵੇ ਬਿਮਾਰ ਹੋ ਕੇ, ਬੱਚੇ ਭੁੱਖ ਨਾਲ ਮਰ ਜਾਣ, ਮਾਂ ਭਾਵੇਂ ਮੰਜੇ ਤੇ ਪਈ ਹੋਵੇ, ਪਿਓ ਭਾਵੇਂ ਮਰ ਰਿਹਾ ਹੋਵੇ, ਪਰ ਇਹਨਾਂ ਕੁੜੀਆਂ ਨੇ, ਬੁੜੀਆਂ ਨੇ ਬਾਬਿਆਂ ਦੇ ਜਾ ਕੇ ਗੋਡੇ ਕੁੱਟਣੇ ਨੇ। ਇਹ ਤੇ ਉਹ ਚੀਜ਼ਾਂ ਨੇ ਨਾ ਜਿਹੜੀਆਂ ਫੜੀਆਂ ਗਈਆਂ। ਅਜੇ ਤਾਂ ਬਹੁਤ ਲੋਕੀ ਨੇ ਜਿਹੜੇ ਫੜ ਹੋਣੇ ਨੇ।
ਮੈਂ ਤਾਂ ਅੱਖੀਂ ਵੇਖਿਆ ਹੋਇਆ ਸਾਰਾ ਕੁਝ, ਪਰ ਉਦੋਂ ਮੈਂ ਛੋਟਾ ਸੀਗਾ, ਮੈਨੂੰ ਇੰਨੀ ਸੈਂਸ ਨਹੀਂ ਹੈਗੀ ਸੀ ਮੈਂ ਗੱਲ ਚੱਕਾਂ ਜਾਂ ਨਾ ਕਰਾਂ ਤੇ ਕਿੱਥੇ ਬੋਲਾਂ, ਕੋਈ ਪਲੇਟਫਾਰਮ ਨਹੀਂ ਸੀ ਉਦੋਂ, ਆ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ ਜਦੋਂ ਦੀਆਂ ਮੈਂ ਗੱਲਾਂ ਕਰਦਾ। ਪਰ ਮੈਂ ਬੜਾ ਹੀ ਕੁਝ ਹੁੰਦਾ ਦੇਖਿਆ ਰਿਹਾ ਬਾਬਿਆਂ ਦੇ ਨੰਗੇ ਢਿੱਡ ਕਰ ਕਰਕੇ। ਜਿਹੜਾ ਪਿੱਛੇ ਰੂਮ ਹੁੰਦਾ ਨਾ ਬਾਬਿਆਂ ਦੇ, ਜਿੱਥੇ ਕੱਪੜੇ ਕੁੱਪੜੇ ਬਦਲਦੇ, ਜਿੱਥੇ ਬੈਠੇ ਹੁੰਦੇ ਨੇ, ਸਾਡੇ ਸਾਹਮਣੇ ਢਿੱਡ ਮਲਦੀਆਂ ਰਹੀਆਂ ਬੀਬੀਆਂ ਜਾ ਜਾ ਕੇ, ਲੱਤਾਂ ਮਲਦੀਆਂ ਰਹੀਆਂ। ਤੇ ਘਰ ਵਾਲਾ ਭਾਵੇਂ ਖੁਸ਼ਕੀ ਨਾਲ ਮਰ ਜਾਵੇ, ਘਰ ਵਾਲੇ ਦੇ ਭਾਵੇਂ ਸਿਰ 'ਚ ਜੂਆਂ ਪਈਆਂ ਹੋਣ, ਕੋਈ ਫਰਕ ਨਹੀਂ, ਇਹ ਬਾਬਿਆਂ ਦੀ ਸੇਵਾ ਕਰਦੀਆਂ ਨੇ। ਜਿਹੜੀਆਂ ਜਨਾਨੀਆਂ ਸਾਡੇ ਸਾਹਮਣੇ ਬਾਬਿਆਂ ਦੇ ਢਿੱਡ ਮਲ ਸਕਦੀਆਂ ਨੇ, ਬਾਬਿਆਂ ਦੀਆਂ ਢੂਈਆਂ ਮਲ ਸਕਦੀਆਂ ਨੇ, ਉਹ ਸੋਚ ਕੇ ਦੇਖੋ ਕਿ ਇਕੱਲੇ ਬਾਬੇ ਨਾਲ ਕੀ ਕਰਦੀਆਂ ਹੋਣਗੀਆਂ। ਸੋ ਇੱਥੇ ਕਸੂਰ ਇਕੱਲੇ ਬਾਬੇ ਦਾ ਨਹੀਂ ਆ, 50-50 ਆ। ਈਵਨ ਮੈਂ ਕਹੂੰਗਾ ਕਿ 40% ਬਾਬਾ ਗਲਤ ਆ, 60% ਕੁੜੀ ਗਲਤ ਆ। ਤੁਹਾਨੂੰ ਨਾਲੋਂ ਨਾਲ ਗੱਲ ਵੀ ਸੁਣਾ ਦਿੰਨਾ ਇਸ ਕੁੜੀ ਦੀ, ਤੁਸੀਂ ਖੁਦ ਸੁਣ ਕੇ ਤੇ ਖੁਦ ਹੀ ਦੱਸਿਓ ਕਿ ਮੈਂ ਝੂਠ ਬੋਲ ਰਿਹਾ ਜਾਂ ਮੈਂ ਸੱਚ ਬੋਲ ਰਿਹਾ। ਨਾਲ ਹੀ ਮੈਂ ਲਾ ਦੇਣੀ ਵੀਡੀਓ ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ ਕਿ ਕੀ ਚੱਲ ਰਿਹਾ। ਇੱਕ ਇੱਕ ਗੱਲ ਰੋਕ ਕੇ ਉਸ ਗੱਲ ਤੇ ਟਿੱਪਣੀ ਕਰਾਂਗੇ, ਪਰ ਵੀਡੀਓ ਤਦ ਹੀ ਦੇਖਿਓ ਜੇ ਤੁਸੀਂ ਸੱਚ ਸੁਣਨਾ ਚਾਹੁੰਦੇ ਹੋ। ਜੇ ਤੁਸੀਂ ਬਾਕੀ ਮੀਡੀਆ ਵਾਂਗੂ ਜਾਂ ਬਾਕੀ ਜਿਹੜੇ ਮੀਡੀਆ ਨੂੰ ਦੇਖਦੇ ਨੇ ਉਹਨਾਂ ਵਾਂਗੂ ਲਕੀਰ ਦੇ ਫਕੀਰ ਹੋਣਾ, ਫੇਰ ਬੜਾ ਕੁਛ ਹੈ ਇੱਥੇ ਸੋਸ਼ਲ ਮੀਡੀਆ ਤੇ, ਉਹ ਦੇਖੀ ਜਾਓ। ਕਿਉਂਕਿ ਮੈਂ ਤੇ ਗੱਲ ਕਰਨੀ ਆ ਠੋਕ ਵਜਾ ਕੇ ਤੇ ਬਿਲਕੁਲ ਸੱਚੀ ਗੱਲ ਕਰਨੀ ਆ। ਜੇ ਸੁਣ ਸਕਦੇ ਹੋ ਸੁਣਿਓ, ਨਹੀਂ ਤੇ ਫਿਰ ਹੋਰ ਬੜਾ ਕੁਛ ਉਹ ਦੇਖੋ। ਗੱਲ ਸੁਣੋ, ਇਹ ਬਾਬਾ ਭਾਈ ਅੰਮ੍ਰਿਤਪਾਲ ਸਿੰਘ ਕੀ ਕੀ ਪੁੱਛ ਰਿਹਾ, ਸਾਰਾ ਕੁਛ ਆਪਾਂ ਸਾਰੇ ਸੁਣਦੇ ਹਾਂ ਤੇ ਫਿਰ ਨਾਲ ਨਾਲ ਗੱਲ ਕਰਦੇ ਹਾਂ।
ਭੈਣੇ, ਇਸ ਬਾਬੇ ਨੂੰ ਤੂੰ ਕਿੰਨੇ ਟਾਈਮ ਤੋਂ ਜਾਣਦੀ?
2 ਸਾਲ ਤੋਂ ਵਿੱਚ।
2 ਸਾਲ ਤੋਂ?
ਹਾਂਜੀ।
ਓਕੇ। ਸਰੀਰਕ ਸੰਬੰਧ ਬਣਾਉਣ ਲਈ ਤੁਸੀਂ ਪਹਿਲਾਂ ਕਿਹਾ ਸੀ ਕਿ ਬਾਬੇ ਨੇ ਕਿਹਾ ਸੀ?
ਜੀ ਮੈਂ ਜਾਣ ਲੱਗੀ ਇਹਨਾਂ ਕੋਲੇ, ਉਦੋਂ ਮੰਮੀ ਮੇਰੇ ਬਿਮਾਰ ਸੀਗੇ ਤੇ ਉਦੋਂ ਮੇਰੀ ਫਰੈਂਡ ਨੇ ਮੈਨੂੰ ਕਿਹਾ ਸੀ, ਕਹਿੰਦੀ ਉੱਥੇ ਬਾਬਾ ਜੀ ਨੇ ਵੀ ਇਲਾਇਚੀਆਂ ਦਾ ਪ੍ਰਸ਼ਾਦ ਦਿੰਦੇ ਨੇ, ਤੁਸੀਂ ਜਾ ਕੇ ਗੱਲਬਾਤ ਕਰਿਓ।
ਹੂੰ ਹੂੰ
ਮੈਂ ਉੱਥੇ ਗਈ ਤੇ ਮੈਂ ਫੋਟੋ ਦਿਖਾਈ ਇਹਨਾਂ ਨੂੰ ਮੰਮੀ ਦੀ, ਤੇ ਕਹਿੰਦੇ ਵੀ ਹੈਗਾ ਵਾ ਵੀ ਉਹਨਾਂ ਨੂੰ ਟਿਊਮਰ ਆ, ਤੇ ਮੈਂ ਕਿਹਾ ਵੀ ਠੀਕ ਆ।
ਹੂੰ
ਤੇ ਕਹਿੰਦੇ ਵੀ ਤੁਸੀਂ ਪ੍ਰਸ਼ਾਦ ਲੈ ਜਾਓ, ਵੀ ਜੇ ਤੁਸੀਂ ਉਹਨਾਂ ਨੂੰ ਲਿਆ ਸਕਦੇ ਹੋ ਤਾਂ ਲੈ ਆਇਓ। ਮੈਂ ਕਿਹਾ ਵੀ ਲਿਆਉਣ ਵਾਲੀ ਕੰਡੀਸ਼ਨ ਨਹੀਂ ਹੈਗੀ ਉਹਨਾਂ ਦੀ। ਕਹਿੰਦੇ ਤੁਸੀਂ ਸਾਡਾ ਨੰਬਰ ਲੈ ਜਾਓ, ਫੋਨ ਕਰ ਲਿਓ ਸਾਨੂੰ।
ਹੂੰ
ਤੇ ਮੈਂ ਕਿਹਾ ਚਲੋ ਠੀਕ ਆ। ਕਹਿੰਦੇ ਸੁਬਾਹ ਨੂੰ ਤੁਸੀਂ ਸਾਜਰੇ ਕਾਲ ਕਰ ਲਿਓ। ਮੈਂ ਮੈਸੇਜ ਕਰਤਾ ਉਹਨਾਂ ਨੂੰ, ਮੈਂ ਕਿਹਾ ਬਾਬਾ ਜੀ।
ਜਿਨ੍ਹਾਂ ਦੀ ਮਾਂ ਬਿਮਾਰ ਹੈ, ਕਿ ਜੇ ਮਾਂ ਬਿਮਾਰ ਹੈ ਤਾਂ ਉਹਦਾ ਮਤਲਬ ਤੁਸੀਂ ਜਾ ਕੇ ਬਾਬਿਆਂ ਦੇ ਥੱਲੇ ਪੈ ਜਾਓ? ਡਾਕਟਰ ਮਰ ਗਏ ਆ, ਹਸਪੀਟਲ ਹੈ ਨਹੀਂ, ਕੋਈ ਦੇਸੀ ਦਵਾ ਦਾਰੂ ਹੈ ਨਹੀਂ। ਜਿਹੜੀ ਜਨਾਨੀ ਦੀ, ਕੁੜੀ ਦੀ ਜਾਂ ਜਨਾਨੀ ਦੀ ਜਾਂ ਕਿਸੇ ਬੰਦੇ ਦੀ ਵੀ, ਮੁੰਡੇ ਦੀ ਵੀ ਮਾਂ ਬਿਮਾਰ ਪਈ ਹੋਵੇ, ਉਹਦਾ ਕਿੱਦਾਂ ਜਿਗਰਾ ਕਰਦਾ ਕਿ ਕਿਸੇ ਨਾਲ ਜਾ ਕੇ ਹਮ ਬਿਸਤਰ ਹੋਈ ਜਾਓ?
ਮੈਂ ਇੱਕ ਹੋਰ ਤੁਹਾਨੂੰ ਇਹ ਵੀਡੀਓ ਨੂੰ ਇੱਥੇ ਹੀ ਪੌਜ਼ ਕਰਦਾ, ਇਸ ਤੋਂ ਪਹਿਲਾਂ ਇੱਕ ਹੋਰ ਤੁਹਾਨੂੰ ਵੀਡੀਓ ਦਿਖਾਉਣਾ ਇਸ ਕੁੜੀ ਦੀ ਕਾਰ ਵਿੱਚ ਬਾਬੇ ਨਾਲ ਅੰਮ੍ਰਿਤਪਾਲ ਸਿੰਘ ਨਾਲ ਗੱਲ ਕਰ ਰਹੇ। ਮੈਂ ਅੰਮ੍ਰਿਤਪਾਲ ਸਿੰਘ ਦਾ ਨਹੀਂ ਕੋਈ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਨੇ ਕਿਉਂ ਕੀਤਾ ਜਾਂ ਉਹਨੇ, ਉਹ ਠੀਕ ਹੈ ਕਰ ਰਿਹਾ ਜੋ ਕੁਛ ਕਰ ਰਿਹਾ, ਪਰ ਬਾਬਾ ਜੀ ਗੱਲ ਦੋਨੇ ਪਾਸੇ ਸੁਣਿਆ ਕਰੋ, ਇੱਕ ਪਾਸੇ ਦੀ ਨਹੀਂ। ਮੈਂ ਬਾਬੇ ਦਾ ਕੋਈ ਪੈਰੋਕਾਰ ਨਹੀਂਗਾ, ਮੈਂ ਖੁਦ ਹੋਵਾਂ ਤਾਂ ਬਾਬੇ ਨੇ ਐਸੀ ਐਸੀ ਜਗ੍ਹਾ ਜੁੱਤੀਆਂ ਮਾਰਾਂ ਕਿ ਬਾਬੇ ਨੂੰ ਪੱਟੀ ਕਰਨ ਨੂੰ ਵੀ ਜਗ੍ਹਾ ਨਾ ਲੱਭੇ। ਪਰ ਗੱਲ ਨਾਲ ਦੀ ਨਾਲ ਦੂਜੀ ਪਾਰਟੀ ਦੀ ਵੀ ਕਰਨੀ ਚਾਹੀਦੀ ਹੈ ਕਿ ਕਸੂਰ ਦੋਨਾਂ ਦਾ ਹੀ ਆ, ਈਵਨ 60% ਕੁੜੀ ਦਾ। ਆ ਸੁਣਿਓ ਗੱਲਬਾਤ, ਫਿਰ ਤੁਹਾਨੂੰ ਮਹਿਸੂਸ ਹੋਏਗਾ ਜੋ ਮੈਂ ਕਹਿਣਾ ਚਾਹੁੰਦਾ।
ਕੁੜੀਆਂ ਆਉਂਦੀਆਂ ਸੀ, ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹ ਤੁਹਾਡੇ ਤੇ ਗਲਤ ਨਿਗਾਹ ਰੱਖਦੀਆਂ, ਇਹਨਾਂ ਨੇ ਮੇਰੀ ਗੱਲ ਨੂੰ ਇਗਨੋਰ ਕਰਤਾ ਤੇ ਉਦੋਂ ਇਹ ਮੇਰੇ ਨਾਲ ਗੁੱਸੇ ਹੋਣ ਲੱਗ ਜਾਂਦੇ ਸੀਗੇ।
ਹੁਣ ਤੁਹਾਨੂੰ ਉਹ, ਹਾਂਜੀ ਭੈਣੇ, ਤੁਸੀਂ ਸਾਡੇ ਘਰੇ ਗਏ ਸੀਗੇ, ਮੈਂ ਘਰੇ ਨਹੀਂ ਸੀਗਾ।
ਹਾਂਜੀ, ਵੀਰ ਜੀ, ਅਸੀਂ ਕੱਲ੍ਹ ਗਏ ਸੀ ਤੁਹਾਡੇ ਘਰ।
ਓਕੇ, ਕੀ ਚੱਕਰ ਆ ਦੱਸੋ?
ਵੀਰ ਜੀ, ਉਹ ਆਪਣੇ ਜਿਹੜੇ ਇੱਥੇ ਠਾਠ ਤੇ ਬਾਬਾ ਜੀ ਨੇ ਨਾ, ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਨਾਲ
ਅਜੇ ਵੀ ਬਾਬਾ ਜੀ, ਬਾਬਾ ਬਲਜਿੰਦਰ ਸਿੰਘ ਜੀ ਕਹਿ ਰਹੀ ਹੈ।
ਵੀਰ ਜੀ 2 ਸਾਲ ਤੋਂ ਮਤਲਬ ਸਾਡੀ ਗੱਲਬਾਤ ਚੱਲਦੀ ਸੀ ਤੇ
ਹੂੰ
2 ਸਾਲ ਤੋਂ ਸਾਡੀ ਗੱਲਬਾਤ ਚੱਲਦੀ ਸੀ। ਯਾਰ ਕਿਹੜੇ ਘਰਾਂ ਦੀਆਂ ਕੁੜੀਆਂ ਨੇ, ਮੈਨੂੰ ਤੇ ਇਹੋ ਹੀ ਗੱਲ ਨਹੀਂ ਸਮਝ ਆਉਂਦੀ ਵੀ ਕਿਹੜੇ ਘਰਾਂ ਦੀਆਂ ਕੁੜੀਆਂ ਨੇ ਜਿਹੜਾ ਮਾਈਕ ਮੂਹਰੇ ਕੈਮਰੇ ਮੂਹਰੇ ਜਾ ਕੇ ਐਦਾਂ ਕਹਿ ਸਕਦੀਆਂ ਨੇ। ਇੰਨੇ ਜਿਗਰੇ ਇਹਨਾਂ ਦੇ ਯਾਰ, ਮਾੜੀ ਮੋਟੀ ਸ਼ਰਮ ਹੀ ਹੈ ਨਹੀਂ। ਤੂੰ ਜੀ ਤੁਸੀਂ ਮਾਂ ਪਿਓ, ਭੈਣ ਭਾਈ, ਪਿੰਡ, ਰਿਸ਼ਤੇਦਾਰ ਕੋਈ ਤਾਂ ਕੋਈ ਤੁਹਾਡੇ ਸੁਣਦੇ ਹੀ ਆ ਨਾ। ਕਿਹੜੇ ਮੂੰਹ ਨਾਲ ਫਿਰ ਤੁਸੀਂ ਉਸੇ ਪਿੰਡ ਦੇ ਵਿੱਚ ਫਿਰਦੀਆਂ ਹੋ ਜਾਂ ਉਸੇ ਸ਼ਹਿਰ ਦੇ ਵਿੱਚ ਫਿਰਦੀਆਂ ਹੋ, ਉਸ ਵਿਹੜੇ ਦੇ ਵਿੱਚ ਫਿਰਦੀਆਂ ਹੋ, ਕਿਹੜਾ ਮੂੰਹ ਲੈ ਕੇ? ਆ ਜਾਓ ਅੱਗੇ ਸੁਣੋ ਪ੍ਰਾਪਤੀਆਂ ਇਸ ਕੁੜੀ ਦੀਆਂ ਵੀ।
ਉਸ ਤੋਂ ਬਾਅਦ ਵੀਰ ਜੀ ਮੈਨੂੰ ਕਹਿਣ ਲੱਗੇ ਵੀ ਸਾਡੇ ਨਾਲ ਤੁਸੀਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆ ਜਾਓ ਤੇ ਵੀ ਇਦਾਂ ਕਰਕੇ ਵੀ ਆਪਾਂ ਵਿਆਹ ਵੀ ਕਰਵਾਵਾਂਗੇ, ਵੀ ਪੂਰੀ ਲਾਈਫ ਆਪਾਂ ਇਕੱਠੇ ਰਵਾਂਗੇ।
ਹੂੰ ਹੂੰ
ਤੇ ਉਸ ਤੋਂ ਬਾਅਦ ਵੀਰ ਜੀ ਨਾਲ ਤਾਂ ਉਹਨਾਂ ਨੇ ਹੁਣ ਮੈਨੂੰ ਬਲੌਕ ਕੀਤਾ ਹੋਇਆ ਵਾ, ਮੇਰੇ ਨਾਲ ਗੱਲ ਵੀ ਨਹੀਂ ਕਰਦੇ ਹੈਗੇ।
ਹੂੰ ਤੇ ਤੁਸੀਂ ਮਿਲਦੇ ਕਿੱਥੇ ਹੁੰਦੇ ਸੀਗੇ?
ਮਿਲਦੇ ਵੀਰ ਜੀ ਅਸੀਂ ਦੋ ਤਿੰਨ ਵਾਰੀ ਹੋਟਲ 'ਚ ਗਏ ਆ ਤੇ।
ਹੂੰ।
ਵਾਹ ਵਾਹ, ਹੋਟਲ 'ਚ ਵੀ ਤੈਨੂੰ ਚੱਕ ਕੇ ਲਗਿਆ ਬਾਬਾ, ਕੋਈ ਕ੍ਰੇਨ ਨਾਲ ਚੱਕ ਕੇ ਲਗਿਆ ਜਾਂ ਬੰਦੇ ਆਏ ਹੋਣਗੇ ਚੱਕਣ ਤੈਨੂੰ ਚੱਕ ਕੇ ਲੈ ਗਏ। ਤੇ ਜੰਜ ਘਰ ਵਿੱਚ ਵੀ ਤੈਨੂੰ ਚੱਕ ਕੇ ਲਿਜਾਏ, ਫਿਰ ਗੁਫਾ ਦੇ ਵਿੱਚ ਵੀ ਚੱਕ ਚੱਕ ਕੇ ਲਿਜਾਂਦੇ ਰਹੇ। ਫਿਰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਚਾਰ ਵਾਰੀ ਨਹੀਂ, ਕੁੜੀ ਨੂੰ ਗਿਣਤੀ ਵੀ ਨਹੀਂ ਯਾਦ ਕਿ ਕਿੰਨੀ ਕੁ ਵਾਰੀ ਉਹ ਫਿਜ਼ੀਕਲ ਹੋਈ ਆ। 2 ਸਾਲ ਬਾਅਦ ਤੁਸੀਂ ਕਹਿ ਰਹੇ ਹੋ ਮੇਰੇ ਨਾਲ ਧੱਕਾ ਕੀਤਾ। ਯਾਰ ਇੰਨੇ ਲੋਕਾਂ ਨੂੰ ਫੁੱਦੂ ਬਣਾਉਂਦੇ ਹੋ ਤੁਸੀਂ, ਔਰ ਫੁੱਦੂ ਲੋਕੀ ਬਣਦੇ ਨੇ। ਦੁੱਖ ਦੀ ਗੱਲ ਹੈ ਕਿ ਫੁੱਦੂ ਲੋਕੀ ਬਣਦੇ ਵੀ ਨੇ ਫਿਰ, ਜਿਹੜੇ ਮੰਨ ਜਾਂਦੇ 2 ਸਾਲ ਲਈ। ਤੁਸੀਂ 2 ਸਾਲ ਖੇਹ ਖਾ ਕੇ ਨਾਲ ਰਹਿ ਕੇ ਤੇ ਬਾਅਦ ਚ ਕਹਿੰਦੇ ਹੋ ਮੈਨੂੰ ਇਨਸਾਫ ਮਿਲਣਾ ਚਾਹੀਦਾ। ਯਾਰ ਰੇਪ ਤੇ ਅੱਵਲ ਤੇ ਇੱਕੋ ਵਾਰੀ ਹੁੰਦਾ ਰੇਪ, ਚਲੋ ਮੰਨਦੇ 2 ਵਾਰੀ ਕੋਈ ਧੱਕਾ ਕਰ ਗਿਆ, 2 ਸਾਲ ਕਿੱਦਾਂ ਧੱਕਾ ਹੋ ਸਕਦਾ? ਇੱਦਾਂ ਇੱਕ ਪਿੱਛੇ ਜਿਹੇ ਖਬਰ ਆਈ ਸੀ ਇੱਕ ਬਹੁਤ ਵੱਡੇ ਕਲਾਕਾਰ ਦੀ, ਉਹ ਕੁੜੀ ਟੂਰ ਵੀ ਲਾਈ 2-3 ਬਾਹਰ ਕੈਨੇਡਾ ਕਨੂਡਾ ਦੇ ਹੋਰ ਜਗ੍ਹਾ 5-7 ਟੂਰ ਵੀ ਲਾਏ। ਬਾਅਦ ਚ ਜਦੋਂ ਕੋਈ ਉਹਨਾਂ ਦੀ ਮਿਸਅੰਡਰਸਟੈਂਡਿੰਗ ਹੋ ਗਈ ਜਾਂ ਕੁਛ ਵੀ ਝਗੜੇ ਝੁਗੜੇ ਹੋਣ ਲੱਗ ਪਏ ਤਾਂ ਫਿਰ ਮੇਰੇ ਨਾਲ ਧੱਕਾ ਕੀਤਾ, ਮੇਰੇ ਨਾਲ ਹਮ ਬਿਸਤਰ ਹੁੰਦੇ ਆ। ਉਹ ਤੂੰ 3-3 ਮਹੀਨੇ 4-4 ਮਹੀਨੇ ਬਾਹਰ ਉਹਦੇ ਨਾਲ ਰਹਿੰਦੀ ਆ ਜਾ ਕੇ ਕੈਨੇਡਾ ਅਮਰੀਕਾ, ਤੇ ਤੇਰੇ ਨਾਲ ਹਮ ਬਿਸਤਰ ਹੋਵੇ ਨਾ ਉਹ।
ਹੱਦ ਹੋ ਗਈ ਯਾਰ। ਆ ਸੁਣੋ ਅੱਗੇ ਥੋੜੀ ਜਿਹੀ ਹੋਰ ਗੱਲਬਾਤ।
ਬਾਅਦ ਵਿੱਚ ਵੀਰ ਜੀ ਅਸੀਂ ਇੱਥੇ ਆਪਣੇ ਭੋਰਾ ਸਾਹਿਬ ਬਣਿਆ ਹੋਇਆ, ਅੱਗੇ ਦੀ ਅੱਗੇ ਜਾ ਕੇ ਰੂਮ ਬਣਿਆ ਹੋਇਆ, ਉੱਥੇ ਮਿਲਦੇ ਹੁੰਦੇ ਸੀ।
ਕਿੱਥੇ ਜਿਹੜਾ ਇੱਥੇ
ਆਪਣੇ
ਗੁਰਦੁਆਰੇ ਦੇ ਵਿੱਚ ਵੀ ਸਾਰੇ ਕੁਝ ਕਰਦੇ ਰਹੇ, ਦੇਖੋ।
ਨਹਿਰ ਪੁਲ ਅਖਾੜੇ, ਨਹਿਰ ਪੁਲ ਤੇ ਆ।
Charan ghat ਗੁਰਦੁਆਰੇ?
ਹਾਂਜੀ ਵੀਰ ਜੀ, ਜਿਹੜਾ Charan ghat ਗੁਰਦੁਆਰਾ, ਉੱਥੇ ਮਿਲਦੇ ਹੁੰਦੇ ਸੀ।
ਓਕੇ।
ਤੇ ਹਾਂਜੀ ਉੱਥੇ
ਕਿੰਨੇ ਵਾਰ ਤੁਸੀਂ ਭੋਰੇ ਦੇ ਵਿੱਚ ਉੱਥੇ ਰਾਤ ਰਹੇ ਆ ਜਾਂ ਮਿਲੇ ਆ?
ਅਸੀਂ ਵੀਰ ਜੀ ਵੀ ਕਾਫੀ ਬਹੁਤ ਟਾਈਮ
ਹੁਣ ਦੇਖੋ ਕੁੜੀ ਨੂੰ ਯਾਦ ਨਹੀਂ ਵੀ ਕਿੰਨੀ ਕੁ ਵਾਰੀ ਗਏ ਆ, ਕੋਈ ਮਤਲਬ ਅਣਗਿਣਤ।
ਮਿਲੇ ਆ, ਜਾਣੀ ਦੀ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਵੀ ਕਿੰਨਾ ਟਾਈਮ ਮਿਲਿਆ ਸੀ।
ਜਿਵੇਂ ਕਿ ਕਹਿੰਦੇ
ਦੱਸ ਨਹੀਂ ਸਕਦੀ, ਮਤਲਬ ਯਾਦ ਹੀ ਨਹੀਂਗਾ ਕਿੰਨੀ ਕੁ ਵਾਰੀ ਮਿਲੇ ਆ।
ਫੋਨ ਤੇ 40-50 ਹਜ਼ਾਰ ਤੁਸੀਂ ਉੱਥੇ ਸਰੀਰਕ ਸੰਬੰਧ, ਉੱਥੇ ਹੋਰ ਵੀ ਕੁੜੀਆਂ ਆਉਂਦੀਆਂ ਉੱਥੇ ਇਹਨਾਂ ਕੋਲੇ?
ਹਾਂਜੀ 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 ਮਿਲੇ ਆ ਅਸੀਂ। ਹੋ ਸਕਦਾ ਵੀਰ ਜੀ ਆਉਂਦੀਆਂ ਹੋਣ, ਵੀ ਜਦੋਂ ਮੈਂ ਇਹਨਾਂ ਨੂੰ ਸਮਝਾਇਆ ਵੀ ਸੀਗਾ ਵੀ ਮੇਰੇ ਹੁੰਦੇ ਦੋ ਕੁੜੀਆਂ ਆਉਂਦੀਆਂ ਸੀ, ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹ ਤੁਹਾਡੇ ਤੇ ਗਲਤ ਨਿਗਾਹ ਰੱਖਦੀਆਂ, ਇਹਨਾਂ ਨੇ ਮੇਰੀ ਗੱਲ ਨੂੰ ਇਗਨੋਰ ਕਰਤਾ ਤੇ ਉਦੋਂ ਇਹ ਮੇਰੇ ਨਾਲ ਗੁੱਸੇ ਹੋਣ ਲੱਗ ਜਾਂਦੇ ਸੀਗੇ।
ਹੁਣ ਤੁਹਾਨੂੰ ਉਹ ਰਾਤ ਦਾ ਧਮਕੀਆਂ ਦਵਾਉਂਦਾ ਫੋਨ ਵਗੈਰਾ ਬੰਦੇ ਭੇਜਦਾ ਤੁਹਾਡੇ ਹੱਥੇ,
ਹਾਂਜੀ, ਫੋਨ ਕਰਦੇ ਆ ਬਹੁਤ, ਕਾਫੀ ਫੋਨ ਆਇਆ, ਮੇਰੀ ਗੱਲ ਕਰਾਓ ਉਹਦੇ ਨਾਲ, ਮੇਰੀ ਗੱਲ ਕਰਾਓ, ਤੇ ਸਿੱਧਾ ਤਾਂ ਮੈਂ।
ਜਾਣੀ ਕਿ ਖਤਰਾ ਵੀ ਆ ਤੁਹਾਨੂੰ ਬਾਬੇ ਤੋਂ।
ਹਾਂਜੀ ਵੀਰ ਜੀ।
ਚਲੋ ਅਸੀਂ ਵੇਖਦੇ ਹਾਂ, ਮਦਦ ਕਰਦੇ ਹਾਂ, ਠੀਕ ਆ ਤੁਹਾਡੀ।
ਠੀਕ ਆ ਵੀਰ।
ਤੁਸੀਂ ਕਾਲ ਕਰਨ ਲਈ ਕਿਹਾ ਸੀ।
ਸੋ ਇਹ ਤੁਸੀਂ ਸੁਣੀ ਵੀਡੀਓ, ਇੱਕ ਹੋਰ ਹੈ ਤੁਹਾਡੇ ਜਿਹੜੀ ਚੱਲ ਰਹੀ ਸੀ ਵੀਡੀਓ ਮੈਂ ਪੌਜ਼ ਕੀਤੀ, ਇਹ ਵੀ ਵੀਡੀਓ ਸੁਣ ਲਓ। ਨਾਲੋਂ ਨਾਲ ਹੀ ਤੁਹਾਨੂੰ ਨਾ ਵੀਡੀਓ ਪੌਜ਼ ਕਰਕੇ ਆਪਾਂ ਗੱਲ ਕਰਦੇ ਹਾਂ, ਫੇਰ ਹੀ ਮਜ਼ਾ ਆਉਂਦਾ, ਕਿਉਂਕਿ ਕਿਸੇ ਨੂੰ ਇਹ ਨਾ ਲੱਗੇ ਕਿ ਸ਼ਾਇਦ ਕੋਲੋਂ ਹੀ ਗੱਲਾਂ ਬਣਾਈਆਂ। ਸਾਰਾ ਕੁਝ ਪ੍ਰੂਫ ਓਰੀਜਨਲ ਵੀਡੀਓ ਨੇ ਤੁਹਾਡੇ ਸਾਹਮਣੇ ਨੇ ਵੀਡੀਓ ਸਾਰਾ ਕੁਝ। ਆ ਜਾਓ।
ਕਹਿੰਦੇ ਹਾਂਜੀ। ਤੇ ਬਸ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਲਾਈਕ ਕਰਦੇ ਹਾਂ, ਤੁਸੀਂ ਸਾਡੇ ਨਾਲ ਸਾਰੀ ਜ਼ਿੰਦਗੀ ਨਿਭਾ ਸਕੋਗੇ, ਵੀ ਏਦਾਂ ਕਰਕੇ ਬਹੁਤ ਜਣੇ ਦੀ ਗੱਲਾਂ ਬਾਤਾਂ।
ਤੁਸੀਂ ਤਾਂ ਜਾਣੀ ਕਿ ਤੁਹਾਡੀ ਮਾਂ ਬਿਮਾਰ ਸੀ ਤੇ ਮਾਂ ਦੇ ਇਲਾਜ ਲਈ ਤੁਸੀਂ ਬਾਬੇ ਕੋਲੇ ਗਏ ਸੀ।
ਹਾਂਜੀ, ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀਰ ਜੀ, ਵੀ ਮੇਰੀ ਤਾਂ ਫਰੈਂਡ ਨੇ ਦੱਸਿਆ ਸੀਗਾ ਵੀ ਉੱਥੇ ਹੈਗੇ ਆ।
ਓਕੇ ਓਕੇ। 2 ਸਾਲਾਂ ਦੇ ਵਿੱਚ ਜੋ ਤੁਹਾਨੂੰ ਯਾਦ ਆ ਨਹੀਂ ਯਾਦ, ਤੁਸੀਂ ਕਿੰਨੇ ਵਾਰ ਆਪਸ ਦੇ ਵਿੱਚ ਸੈਕਸ ਕਰ ਚੁੱਕੇ ਆ ਬਿਨਾਂ ਵਿਆਹ ਤੋਂ?
ਹਾਂਜੀ, ਬਹੁਤ ਵਾਰ ਵੀ
ਕਿੰਨੇ ਵਾਰ, ਗਿਣਤੀ ਭਾਵੇਂ
ਹੁਣ ਦੇਖ ਲਓ, ਉਹ ਆਪਣੇ ਅੰਮ੍ਰਿਤਪਾਲ ਸਿੰਘ ਪੁੱਛ ਰਹੇ ਕਿੰਨੀ ਵਾਰੀ ਤੁਸੀਂ ਸੈਕਸ ਕਰ ਚੁੱਕੇ ਹੋ। ਚਲੋ ਮੈਨੂੰ ਵੀ ਕਹਿਣਾ ਪੈਣਾ, ਮੈਂ ਮਾਫੀ ਚਾਹੁੰਦਾ, ਪਰ ਕਹਿਣਾ ਹੀ ਪੈਣਾ। ਇਹ ਤਾਂ ਆਮ ਜੀ ਹੁਣ ਗੱਲ ਬਣਾਤੀ, ਕੀ ਕਰੀਏ। ਇਹ ਚੀਜ਼ਾਂ ਕਿਤੇ ਹੁੰਦੀਆਂ ਸੀਗੀਆਂ, ਮਤਲਬ ਸੋਚ ਵੀ ਨਹੀਂ ਸਕਦੇ ਇਹੋ ਜਿਹੇ ਲਫ਼ਜ਼ ਬੋਲਣ ਵਾਸਤੇ, ਪਰ ਆਮ ਹੀ ਬਹੁਤ ਬਣਾਤੀਆਂ ਨੇ। ਉਹਨੂੰ ਕੁੜੀ ਨੂੰ ਇੱਥੇ ਵੀ ਯਾਦ ਨਹੀਂ ਦਿਲੋਂ। ਉਹ ਦੇਸੀ ਦੂਸਰੀ ਵੀਡੀਓ ਉਹ ਕਾਰ ਵਿੱਚ ਬੈਠਿਆਂ ਦੀ ਸੀ, ਆਹ ਹੋਰ ਵੀਡੀਓ ਆ, ਇੱਥੇ ਵੀ ਕੁੜੀ ਨੂੰ ਯਾਦ ਨਹੀਂਗਾ ਕਿ ਕਿੰਨੀ ਕੁ ਵਾਰੀ ਅਸੀਂ ਫਿਜ਼ੀਕਲ ਹੋ ਚੁੱਕੇ ਹਾਂ। ਸੁਣੋ ਜਰਾ, ਤੇ ਫਿਰ ਕਹਿੰਦੀ ਆ ਮੇਰੇ ਨਾਲ ਧੱਕਾ ਹੋਇਆ।
ਘੱਟ ਹੋਵੇ ਭਾਵੇਂ ਵੱਧ ਹੋਵੇ।
30-40 ਵਾਰ ਤਾਂ ਮਿਲੇ ਆ।
ਰਾਤਾਂ 2 ਸਾਲਾਂ ਚ ਬਾਹਰ ਕਿੰਨੀਆਂ ਰਹੇ?
ਅਸੀਂ ਤਿੰਨ ਵਾਰੀ ਰਾਤ ਰਹੇ ਵੀਰ ਜੀ।
ਤਿੰਨ ਰਹੇ। ਓਕੇ। ਦੂਜੀ ਗੱਲ, ਗੁਰਦੁਆਰਾ ਸਾਹਿਬ ਦੇ ਵਿੱਚ, ਭੋਰਾ ਸਾਹਿਬ ਦੇ ਵਿੱਚ ਕਿੰਨੇ ਵਾਰੀ ਤੁਸੀਂ ਸੈਕਸ ਕੀਤਾ ਦੋਵਾਂ ਜਣਿਆਂ ਨੇ?
ਹਾਂਜੀ,
ਹੁਣ ਦੱਸੋ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਆਹ ਕੁਝ ਹੁੰਦਾ ਰਿਹਾ ਯਾਰ, ਤੋਬਾ ਤੋਬਾ। ਕੁੜੀ ਵੀ ਗੁਰਦੁਆਰੇ ਜਾਂਦੀ ਸੀ, ਕੁੜੀ ਪੰਜਾਬਣ ਕੁੜੀ ਆ, ਕੋਈ ਬਿਹਾਰਨ ਨਹੀਂ ਗੀ ਕਿ ਇਹਨੂੰ ਮਰਿਆਦਾ ਦਾ ਨਹੀਂ ਪਤਾ ਗੁਰਦੁਆਰਿਆਂ ਦੀ। ਕੁੜੀ ਵੀ ਪੰਜਾਬਣ ਆ। ਇਹ ਬੰਦਾ ਬਿਠਾਇਆ ਹੋਇਆ ਗੁਰਦੁਆਰੇ ਦੇ ਵਿੱਚ ਆ ਜਿਹੜਾ ਬਾਬਾ ਕਿਹੜਾ, ਮੇਰੇ ਗਾਲ ਨਿਕਲਣ ਲੱਗੀ ਸੀ ਮੇਰੇ ਮੂੰਹੋਂ। ਗੁਰਦੁਆਰਿਆਂ ਵਿੱਚ ਗੁਫਾਵਾਂ ਬਣਾਈਆਂ ਹੋਈਆਂ ਨੇ ਇਹਨਾਂ ਨੇ, ਤੇ ਅਜੇ ਵੀ ਨਹੀਂ ਲੋਕੀ ਜਾਣੋਂ ਹਟਦੇ ਇਹਨਾਂ ਡੇਰਿਆਂ ਤੇ। ਆਪਣੀਆਂ ਜਵਾਨ ਕੁੜੀਆਂ ਲਿਜਾ ਕੇ ਬਿਠਾ ਦਿੰਦੇ ਨੇ ਉੱਥੇ। ਆਜੋ ਸੁਣੀਏ ਜਰਾ ਅੱਗੇ ਇਹ ਕੁੜੀ ਦੀਆਂ ਪ੍ਰਾਪਤੀਆਂ।
ਗਏ।
ਉਹ ਬਾਬਾ ਤਾਂ ਸਾਈਡ ਤੇ ਰੱਖ ਦੋ, ਉਹ ਤਾਂ ਹੈਗਾ ਹੀ ਕੰਜਰ ਆ ਨਾ, ਉਹ ਤਾਂ ਕੰਜਰ ਦੁਨੀਆ ਦਾ ਸਭ ਤੋਂ ਵੱਡਾ ਕੰਜਰ ਆ ਉਹ। ਪਰ ਆ ਗੱਲ ਆਪਾਂ ਕੁੜੀ ਦੀ ਅੱਜ ਜ਼ਿਆਦਾ ਕਰਨੀ ਆ, ਕਿਉਂਕਿ ਇਹ ਕੋਈ ਗੱਲ ਹੀ ਨਹੀਂ ਕਰ ਰਿਹਾ। ਤੁਸੀਂ 2, 2.5, 3 ਸਾਲ ਖੇਹ ਖਾ ਕੇ ਤੈਨੂੰ ਇਹ ਵੀ ਨਹੀਂ ਚੇਤਾ ਕਿੰਨੀ ਕੁ ਵਾਰ ਤੂੰ ਫਿਜ਼ੀਕਲ ਹੋਈ, ਤੇ ਹੁਣ ਕਹਿੰਦੀ ਮੇਰੇ ਨਾਲ ਧੋਖਾ ਹੋ ਗਿਆ। ਕਿਹੜੇ ਮੂੰਹ ਨਾਲ ਯਾਰ, ਹੱਦ ਹੋਈ ਪਈ ਤੁਹਾਡੇ ਵਾਲੀ।
20 ਵਾਰੀ, 20 22 ਵਾਰੀ ਤਾਂ, 20 22 ਵਾਰੀ ਤਾਂ ਅਸੀਂ ਮਿਲੇ ਹੈ ਬਾਬੇ।
ਉੱਚੀ ਬੋਲ ਭੈਣੇ ਮਾੜਾ, ਕੋਈ ਨਾ ਜਾਗਣਾ।
10-20 ਹਜ਼ਾਰ ਘੱਟੋ ਘੱਟ ਤੁਸੀਂ ਐਸ ਬਾਬੇ ਦੇ ਨਾਲ ਪਏ ਆ।
ਹਾਂਜੀ।
ਇਹਨਾਂ ਨੇ ਸਰੀਰਕ ਸੰਬੰਧ ਬਣਾਏ।
ਹਾਂਜੀ।
ਉਹ ਵੀ ਬਾਬੇ ਵੀ ਅੰਮ੍ਰਿਤਪਾਲ ਵੀ ਬਾਰ-ਬਾਰ ਉਹੀ ਗੱਲਾਂ, ਸਰੀਰਕ ਸੰਬੰਧ ਬਣਾਏ, ਸੈਕਸ ਕੀਤਾ, ਮਾਮਾ ਦੋਨੋਂ ਸੇਮ ਹੀ ਆ।
ਬਾਬੇ ਨੇ ਤੁਹਾਨੂੰ ਵਿਆਹ ਦਾ ਲਾਰਾ ਲਾਇਆ ਸੀ, ਮੈਂ ਵਿਆਹ ਕਰਾਉਂ ਤੇਰੇ ਨਾਲ?
ਹਾਂਜੀ, ਵਿਆਹ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ, ਉਦੋਂ ਪਹਿਲਾਂ ਹੀ ਕਿਹਾ ਸੀ ਵੀ
ਫਰਜ਼ ਕਰ ਲਓ ਤੈਨੂੰ ਪਹਿਲੀ ਤਾਂ ਗੱਲ ਆ ਵਿਆਹ ਇਹਨੇ ਤੇਰੇ ਨਾਲ ਕੀ ਕਰਾਉਣੇ, ਫਰਜ਼ ਕਰ ਲਓ ਕਿਹਾ ਵੀ ਆ ਤੈਨੂੰ ਵਿਆਹ ਦਾ। ਤੁਸੀਂ ਕੁੜੀਆਂ, ਇਕੱਲੀ ਇਸ ਕੁੜੀ ਦੀ ਨਹੀਂ ਗੱਲ ਕਰਦਾ, ਸਾਰੀਆਂ ਕੁੜੀਆਂ ਦੀ, ਤੁਸੀਂ ਵਿਆਹ ਤੋਂ ਪਹਿਲਾਂ ਕਿਸੇ ਨਾਲ ਕਿੱਦਾਂ ਤੁਸੀਂ ਹਮ ਬਿਸਤਰ ਹੋ ਸਕਦੀਆਂ ਹੋ ਯਾਰ, ਫਿਜ਼ੀਕਲ ਕਿੱਦਾਂ ਹੋ ਸਕਦੀਆਂ ਹੋ? ਜ਼ਮਾਨਾ ਕਿੱਥੇ ਚਲੇ ਗਿਆ ਯਾਰ ਸਾਲਾ। ਅਸੀਂ ਤਾਂ ਉਹ ਜ਼ਮਾਨਾ ਦੇਖਿਆ ਕੁੜੀ ਮੁੰਡਾ ਮੂੰਹ ਨਹੀਂ ਸੀ ਦੇਖਦੇ ਹੁੰਦੇ। ਸਾਡੇ ਪਿੰਡ ਦੀ ਤੁਹਾਨੂੰ ਗੱਲ ਸੁਣਾ, ਸਾਡੇ ਪਿੰਡ ਇੱਕ ਉਹਨਾਂ ਦਿਨਾਂ 'ਚ ਜਿੱਦਾਂ ਮੰਗਣੀਆਂ ਹੁੰਦੀਆਂ ਸੀ ਉਦੋਂ ਵੀ ਮੁੰਡਾ ਕੁੜੀ ਵਿਆਹ ਵਾਲੇ ਦਿਨ ਹੀ ਇੱਕ ਦੂਸਰੇ ਸ਼ਕਲ ਦੇਖਦੇ। ਮੁੰਡੇ ਦਾ ਸੰਸਾਰਪੁਰ ਤੋਂ ਮੁੰਡਾ ਸਾਡੇ ਪਿੰਡ ਮੰਗਿਆ ਹੋਇਆ ਸੀਗਾ, ਤੇ ਉਹ ਮੂੰਹ ਜਿਹਾ ਲੁਕੋ ਕੇ ਸਾਈਕਲ ਤੇ ਦੇਖਣ ਜਾਂਦਾ ਹੁੰਦਾ ਸੀ ਕੁੜੀ ਨੂੰ, ਜਿੱਦਾਂ ਪੱਥੀਆਂ ਪੁੱਥੀਆਂ ਸਿੱਟਣ ਜਾਣਾ, ਗੋਹਾ ਗੋਹਾ ਸਿੱਟਣ ਜਾਣਾ, ਉਹਨੂੰ ਦੇਖਣਾ। ਪਤਾ ਲੱਗ ਗਿਆ ਸੀ ਮੁੰਡਿਆਂ ਨੂੰ ਵੀ ਇਹ ਉਹੀ ਆ ਜਿਹੜਾ ਬੰਦੇ ਨੇ ਸਾਡੇ ਪਿੰਡ ਮੰਗਣੀ ਹੋਈ ਹੈ, ਜੇ ਵਿਆਹ ਨਹੀਂ ਹੋਇਆ ਪਰ ਇਹ ਦੇਖਣ ਆਉਂਦਾ ਕੁੜੀ ਨੂੰ। ਉਹਦਾ ਚੰਗਾ ਸੋਧਾ ਲਾਇਆ ਸੀ ਸਿਰਫ ਇਸ ਕਰਕੇ ਕਿ ਉਹ ਕੁੜੀ ਨੂੰ ਦੇਖਣ ਆ ਜਾਂਦਾ। ਤੇ ਅੱਜ ਕੱਲ੍ਹ ਤੁਸੀਂ ਇਹ ਇਕੱਲੀ ਕੁੜੀ ਨਹੀਂ, ਸਾਰੀਆਂ ਕੁੜੀਆਂ ਅੱਜ ਕੱਲ੍ਹ, ਔਰ ਉਹੋ ਜਿਹੇ ਬੇਗੈਰਤ ਮਾਪੇ ਜਿਹੜੇ ਅੱਜ ਕੱਲ੍ਹ ਕਹਿੰਦੇ ਆ ਪ੍ਰੀ ਵੈਡਿੰਗ ਤੇ ਤੋਰ ਦਿੰਦੇ ਨੇ, ਪ੍ਰੀ ਵੈਡਿੰਗ ਤੇ ਪ੍ਰੀ ਫੋਟੋ ਤੇ ਪ੍ਰੀ ਵੀਡੀਓ ਬਣਾਉਣ ਤੋਰ ਦਿੰਦੇ ਨੇ ਕੱਲੀ ਮੁੰਡੇ ਨੂੰ, ਕੱਲੀ ਕੁੜੀ ਨੂੰ ਮੁੰਡੇ ਦੇ ਨਾਲ। ਇਹ ਕੁਛ ਹੁੰਦਾ ਫਿਰ।
ਜੀ ਇਹਨਾਂ ਨੇ ਕਹਿੰਦੇ ਸੀਗੇ ਵੀ ਸਾਡੇ ਨਾਲ ਵੀ ਧੋਖਾ ਹੋਇਆ ਹੋਇਆ ਵਾ, ਵੀ ਅਸੀਂ ਹੋਰ ਨਹੀਂ
ਸਾਡੇ ਕੋਲੇ ਕੁਝ ਵੀਡੀਓ ਰਿਕਾਰਡਿੰਗਾਂ, ਫਿਰ ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ, ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਹਾਂਜੀ। ਹਾਂਜੀ।
ਉਹਦੇ ਵਿੱਚੋਂ ਆਹ ਆਵਾਜ਼ ਕਿਹਦੀ ਆ? ਆਹ ਦੋ ਆਵਾਜ਼ਾਂ ਇਹ ਕਿਹਦੀਆਂ ਕਿਹਦੀਆਂ?
ਇਹ ਕਹਿੰਦਾ ਮੈਂ ਤੈਨੂੰ ਚੱਕ ਕੇ ਲੈ ਜਾਣਾ, ਇਹ ਕੌਣ ਕਹਿ ਰਿਹਾ?
ਇਹ
ਆਹ ਕੁੜੀ ਕੌਣ ਆ?
ਇਹ ਮੈਂ ਸੀ।
ਚਲੋ ਵੀ ਬੰਦ ਕਰੋ। ਇਹ ਉਹ ਬੰਦ ਹੀ ਹੈ ਨਾ।
ਚਲੋ ਇਹ ਉਹੀ ਗੱਲਾਂ ਬਾਰ-ਬਾਰ ਨੇ। ਹੁਣ ਤੁਸੀਂ ਦੱਸਣਾ ਕਮੈਂਟ ਦੇ ਵਿੱਚ ਤੇ ਗੱਲ ਕਰਿਓ ਸੱਚੀ, ਰੱਬ ਦਾ ਵਾਸਤਾ, ਐਵੇਂ ਲਕੀਰ ਦੇ ਫਕੀਰ ਨਾ ਬਣਿਆ ਕਰੋ। ਮੈਂ ਬੜੇ ਰਿਸਕ ਤੇ ਇਦਾਂ ਬੋਲਦਾ ਹੁੰਨਾ, ਮੈਨੂੰ ਵੀ ਕਾਲਾਂ ਵੀ ਇਹਨਾਂ ਦੀਆਂ ਆਉਂਦੀਆਂ। ਇਹ ਜਿਹੜੇ ਬਾਬਿਆਂ ਦੇ ਬੜੇ IT cell ਹੁੰਦੇ ਨੇ। ਅੱਗੇ ਮੈਂ ਉਹ ਬਾਬਾ ਸੁਰਿੰਦਰ ਸਾਈਂ ਬਾਰੇ ਗੱਲ ਕੀਤੀ, ਮੈਨੂੰ ਬਹੁਤ ਕਾਲਾਂ ਕੂਲਾਂ ਆਈਆਂ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਮੈਂ ਡਰਨ ਵਾਲਿਆਂ 'ਚ ਤਾਂ ਹੈ ਨਹੀਂਗਾ। ਬਕਾਇਦਾ ਨੰਬਰ ਦਿੱਤਾ ਹੁੰਦਾ, ਇਹਦੇ ਨਾਲ ਲਿੰਕ ਪਾਇਆ ਹੁੰਦਾ ਮੇਰੇ WhatsApp ਦਾ, ਤੇ ਕਾਲ ਸਾਰੇ ਕਰਦੇ ਨੇ। ਮੈਂ ਤੇ ਉਹਨੂੰ ਇੱਕ ਬੰਦੇ ਦੀ ਬੜੀ ਕਾਲ ਆਈ, ਮੈਂ ਬੜਾ ਤੱਤਾ ਹੋਇਆ ਸੁਰਿੰਦਰ ਸਾਈਂ ਬਾਰੇ। ਮੈਂ ਫਿਰ ਉਹਨੂੰ ਜਿਹੜੀਆਂ ਗੱਲਾਂ ਕਹੀਆਂ ਮੈਂ ਇੱਥੇ ਕਹਿ ਨਹੀਂ ਸਕਦਾ, ਬੇਸ਼ੱਕ ਉਹਨੇ ਰਿਕਾਰਡਿੰਗ ਵੀ ਕੀਤੀ ਹੋਵੇ, ਸੁਣਾ ਦੇਵੇ ਕਿਸ ਦਿਨ, ਪਰ ਮੈਂ ਉਹਨੂੰ ਜਿੱਦਾਂ ਫਿਰ ਭਜਾਇਆ ਨਾ ਮੈਂ, ਤੇ ਇਹਦੇ ਵੀ ਕਿਸੇ ਇਹਦੇ ਚੇਲੇ ਚੁੱਲੇ ਦਾ ਆਊਗਾ ਫੋਨ, ਉਦਾਂ ਹੀ ਮੈਂ ਬੋਲਾਂਗਾ। ਗਾਲਾਂ ਮੈਨੂੰ ਵੀ ਬਹੁਤ ਆਉਂਦੀਆਂ ਨੇ, ਪਰ ਮੈਂ ਚਾਹੁੰਦਾ ਨਹੀਂ ਹੁੰਦਾ ਗਾਲਾਂ ਗੋਲਾਂ ਕੱਢਣੀਆਂ। ਹੁਣ ਦੱਸੋ ਵੀ ਕਸੂਰ ਜ਼ਿਆਦਾ ਕਿਹਦਾ ਹੈ? ਇਹ ਕੁੜੀ ਨੂੰ ਗਿਣਤੀ ਵੀ ਯਾਦ ਨਹੀਂ ਕਿੰਨੀ ਕੁ ਵਾਰੀ ਫਿਜ਼ੀਕਲ ਹੋ ਚੁੱਕੀ ਹੈ ਚਵਲ ਦੇ ਨਾਲ। ਠੀਕ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਇਹ ਕੰਮ ਕਰ ਰਿਹਾ, ਚਲੋ ਚੰਗੀ ਗੱਲ ਆ, ਪਰ ਬਾਬਾ ਜੀ ਇਹ ਵੀ ਸੋਚਿਆ ਕਰੋ ਕਿ ਗੱਲ ਦੋ ਪਾਸੇ ਦੀ ਸੁਣੋ, ਦੋ ਪਾਸੇ ਦੀ ਕਰੋ ਤੇ ਨਿਆਂ ਕਰਨਾ ਤਾਂ ਪ੍ਰੋਪਰ ਕਰੋ। ਕਿਉਂ ਨਹੀਂ ਕੁੜੀ ਕਿਉਂ ਨਹੀਂ ਜੇਲ੍ਹ ਗਈ? ਕੁੜੀ ਨੂੰ ਕੀ ਸਜ਼ਾ ਦਿੱਤੀ ਇਹ ਦੱਸੋ। ਬਾਬਾ ਤਾਂ ਮੈਂ ਕਹਿੰਦਾ ਸਾਰੀ ਉਮਰ ਜੇਲ੍ਹ ਚੋਂ ਨਿਕਲੇ ਨਾ, ਫਾਂਸੀ ਹੋਣੀ ਚਾਹੀਦੀ ਆ। ਕੱਲੀ ਇਹੋ ਕੁੜੀ ਥੋੜੋ, ਹੋਰ ਬਹੁਤ ਕੁੜੀਆਂ ਨੇ ਕੀਤਾ ਇਹ। ਇਹ ਦੂਸਰਾ ਰਾਮ ਰਹੀਮ ਆ, ਉਹ ਵੀ ਗੁਫਾਵਾਂ ਵਿੱਚ ਇਹੀ ਕੁਛ ਕਰਦਾ ਸੀ, ਤੇ ਇਹਦੇ ਵਰਗੇ ਜੇ ਹੋਰ ਪਤਾ ਨਹੀਂ ਕਿੰਨੇ ਕੁ ਤੁਰੇ ਫਿਰਦੇ ਉੱਥੇ। ਹਰ ਘਰ 'ਚ ਤਾਂ ਬਾਬਾ ਬਣਿਆ, ਜਿਹਨੂੰ ਕੋਈ ਕਿਤੇ ਕੰਮ ਕਾਰ ਨਹੀਂ ਮਿਲਦਾ, ਉਹ ਕਹਿੰਦੇ ਚਲੋ ਦੋ ਕੰਮ ਨੇ, ਬਾਬਾ ਬਣ ਜਾਓ ਜਾਂ ਫਿਰ ਗਾਉਣ ਲੱਗ ਜਾਓ। ਹੁਣ ਇਸ ਕੁੜੀ ਦਾ ਕੀ ਕਰਨਾ ਇਹ ਵੀ ਦੱਸੋ। ਇਹ ਕੁੜੀ ਨੂੰ ਬਾਅਦ ਚ ਲਿਆਂਦਾ ਕਿਸੇ ਨੇ ਅੱਗੇ? ਯਾਰ 2 ਸਾਲ ਤੁਸੀਂ 2 ਸਾਲ ਤੇ ਦੱਸ ਰਹੀ ਆ ਤੁਸੀਂ, ਯਾਰ ਕੁੜੀ ਕਿਸੇ ਦਾ 2 ਦਿਨ ਵੀ ਰਹਿ ਆਵੇ, ਉਹਨੂੰ ਸ਼ਰਮ ਆਉਣੀ ਚਾਹੀਦੀ ਮਾੜੀ ਮੋਟੀ ਮਾਈਕ ਮੂਹਰੇ ਬੋਲਣ ਲਈ। 2 ਘੰਟੇ ਵੀ ਰਹਿ ਆਵੇ, 2 ਮਿੰਟ ਵੀ ਰਹਿ ਆਵੇ ਹੋਟਲ ਦੇ ਵਿੱਚ। ਹੋਟਲਾਂ 'ਚ ਕੌਣ ਜਾਂਦੀਆਂ ਨੇ? ਮੈਂ ਉਹ ਲਫ਼ਜ਼ ਯੂਜ਼ ਨਹੀਂ ਕਰਨਾ ਚਾਹੁੰਦਾ। ਵਿਆਹ ਤੋਂ ਪਹਿਲੋਂ, ਬਿਨਾਂ ਵਿਆਹ ਤੋਂ ਕੌਣ ਜਾਂਦੀਆਂ ਨੇ ਹੋਟਲਾਂ 'ਚ? ਤੁਸੀਂ ਆਪੇ ਹੀ ਇਹ ਖਾਲੀ ਥਾਂ ਭਰ ਲਿਓ। ਫੇਰ ਕਹਿਣਾ ਪਰਮਜੀਤ ਬੋਲਦਾ। ਮੈਨੂੰ ਇਹ ਗੱਲਾਂ ਨਹੀਂ ਪਚਦੀਆਂ, ਮੈਨੂੰ ਸੱਚੀ ਨਹੀਂ ਪਚਦੀਆਂ ਇਹ ਗੱਲਾਂ, ਕਿਉਂਕਿ ਜ਼ਮਾਨਾ ਇੰਨਾ ਕੁ ਬਦਲ ਰਿਹਾ ਕਿ ਮੈਂ ਹੈਰਾਨ ਆ ਦੇਖ ਦੇਖ ਕੇ ਡੇ ਬਾਈ ਡੇ ਇੰਨੀਆਂ ਕੁੱਤੀਆਂ ਕੁੱਤੀਆਂ ਗੰਦੀਆਂ ਗੰਦੀਆਂ ਖਬਰਾਂ ਆਉਂਦੀਆਂ ਕਿ ਬਸ ਹੈਰਾਨ ਹੋ ਜਾਂਦੇ ਸੀ ਦੇਖ ਦੇਖ ਕੇ। ਰਿਸ਼ਤੇ ਨਾਤਿਆਂ ਨੂੰ ਖਤਮ ਕਰ ਰਹੇ ਹੋ ਤੁਸੀਂ ਲੋਕ, ਇੱਜ਼ਤਾਂ ਲੁਟਾ ਰਹੇ ਹੋ ਤੁਸੀਂ ਲੋਕ ਆਪਣੇ। ਜੇ ਤੁਹਾਨੂੰ ਬਹੁਤਾ ਚਸਕਾ ਲੋਕਾਂ ਦੇ ਥੱਲੇ ਜਾ ਕੇ ਪੈਣ ਦਾ, ਆਪਣੇ ਮਾਂ ਪਿਓ ਦਾ ਮਾੜਾ ਮੋਟਾ ਖਿਆਲ ਕਰੋ, ਆਪਣੇ ਭੈਣਾਂ ਭਰਾਵਾਂ ਦਾ ਖਿਆਲ ਕਰੋ।
ਭਾਈ ਅੰਮ੍ਰਿਤਪਾਲ, ਇਹਦੀ ਮਾਂ ਨੂੰ ਕੁੜੀ ਦੀ ਨੂੰ ਕਦੇ ਪੁੱਛਿਆ ਜਾ ਕੇ, ਪਿਓ ਨੂੰ ਪੁੱਛਿਆ ਜਾ ਕੇ? ਪੁੱਛਣਾ ਚਾਹੀਦਾ ਸੀਗਾ ਕਿ ਉਹਨਾਂ ਦੇ ਕੀ ਹਾਲਾਤ ਨੇ। ਮੇਰੀ ਮਾਂ ਬਿਮਾਰ ਸੀਗੀ, ਮੈਂ ਤਦ ਬਾਬੇ ਕੋਲ ਗਈ ਸੀ। ਉਹ ਭੈਣ ਦੇ ਯਾਰੋ, ਮਾਂ ਬਿਮਾਰ ਹੈ ਤਾਂ ਹਸਪੀਟਲ ਲੈ ਕੇ ਜਾਓ, ਪੈਸਾ ਧੇਲਾ ਚਾਹੀਦਾ ਦੱਸੋ, ਲੋਕਾਂ ਨੂੰ ਅੱਜ ਕੱਲ੍ਹ ਹੈਲਪ ਕਰਦੇ ਨੇ, ਮੈਨੂੰ ਦੱਸੋ, ਮੈਂ ਜਿੰਨੀ ਹੋ ਸਕਦਾ ਕਰ ਸਕਦਾ ਸੀਗਾ। ਵਿਦ ਪ੍ਰੂਫ ਦੱਸੋ ਪਰ, ਕਿਉਂਕਿ ਅੱਜ ਕੱਲ੍ਹ ਫੇਕ ਬਹੁਤ ਨੇ ਲੋਕੀ, ਨਕਲੀ ਲੱਤਾਂ ਬਾਹਾਂ ਤੜਾਈ ਬੈਠੇ ਨੇ, ਨਕਲੀ ਬਿਮਾਰ ਹੋਏ ਪਏ ਨੇ, ਮੇਰੇ ਫੇਫੜੇ ਗਏ ਤੇ ਮੇਰੇ ਉਹ ਹੋ ਗਿਆ ਤਾਂ ਆ ਗਿਆ। ਮੈਂ ਬਹੁਤ ਸੇਵਾ ਕਰ ਕਰਕੇ ਅੱਜ ਕੱਲ੍ਹ ਵੈਸੇ ਮੱਥਾ ਟੇਕਿਆ ਹੋਇਆ ਮੈਂ। ਮੈਂ ਕਿਹਾ ਸੋਸ਼ਲ ਮੀਡੀਆ ਤੇ ਮੈਨੂੰ ਜਿਹੜੇ ਇਦਾਂ ਦੇ ਆਉਂਦੇ ਕੇਸ ਮੈਂ ਹੈਲਪ ਨਹੀਂ ਕਰਨੀ, ਕਿਉਂਕਿ ਅਸੀਂ ਹਰ ਪਾਸੇ ਬਸ ਦਾਅ ਲਾਉਣ ਤੇ ਤੁਰੇ ਹੋਏ ਹਾਂ। ਸੋ ਤੁਸੀਂ ਕਮੈਂਟਸ ਦੇ ਵਿੱਚ ਦੱਸਿਓ ਕਿ ਜੋ ਮੈਂ ਬੋਲਿਆ, ਜੇ ਮੈਂ ਗਲਤ ਹੋਵਾਂ ਫੇਰ ਵੀ ਸ਼ਰੇਆਮ ਕਿਹੋ। ਮੈਂ ਨਹੀਂ ਕਹਿੰਦਾ ਕਿ ਮੇਰੀਆਂ ਤਾਰੀਫਾਂ ਹੀ ਕਰਿਓ, ਜੇ ਮੈਂ ਗਲਤ ਹੋਵਾਂ ਉਹ ਵੀ ਦੱਸਿਓ, ਜੇ ਮੈਂ ਸਹੀ ਹੋਵਾਂ ਫੇਰ ਵੀ ਦੱਸਿਓ। ਭਾਈ ਅੰਮ੍ਰਿਤਪਾਲ ਸਿੰਘ, ਮੈਂ ਤੇਰੇ ਨਾਲ ਆ, ਪਰ ਇਨਸਾਫ ਮੈਂ ਅੱਗੇ ਵੀ 2-3 ਵਾਰੀ ਵੇਖਿਆ ਤੁਸੀਂ ਇੱਕ ਪਾਸੇ ਜਾਂਦੇ। ਇੱਕ ਤੁਹਾਨੂੰ ਫੋਟੋ ਦਿਖਾਉਣਾ ਹੁਣ, ਇਹ ਵੀ ਭਾਈ ਅੰਮ੍ਰਿਤਪਾਲ ਦੇ ਪੇਜ ਤੋਂ ਚੱਕੀ ਆ। ਹੁਣ ਇਹਦੀ ਆਪਣੀ ਸਟੇਟਮੈਂਟ ਨਹੀਂ ਰਲਦੀ, ਮੈਂ ਇਸ ਕਰਕੇ ਤੁਹਾਨੂੰ ਦਿਖਾਉਣ ਲੱਗਾ। ਮੈਂ ਨਹੀਂ ਕਹਿੰਦਾ ਕਿ ਬਾਬਾ ਝੂਠਾ ਜਾਂ ਕੁਛ, ਮੈਨੂੰ ਨਹੀਂ ਪਤਾ, ਇਹ ਫੈਸਲਾ ਤੁਸੀਂ ਕਰਨਾ। ਆਹ ਜਿਹੜੀ ਸਟੇਟਮੈਂਟ ਆ, ਇਹਨੇ ਅਨਾਉਂਸ ਕੀਤਾ ਸੀ ਬਾਬੇ ਇਸ ਨੇ ਕਿ ਮੈਨੂੰ 10 ਲੱਖ ਰੁਪਏ ਦੀ ਆਫਰ ਕੀਤੀ ਸੀ ਆ ਚਵਲ ਬਾਬੇ ਨੇ। ਕਹਿੰਦਾ ਮੈਨੂੰ 10 ਲੱਖ ਰੁਪਏ ਦੀ ਆਫਰ ਕੀਤੀ ਸੀ ਵੀ ਕੇਸ ਇਹ ਰਫਾ ਦਫਾ ਕਰ ਦੇ। ਮੈਂ ਕਹਿੰਦਾ ਨਹੀਂ ਮੰਨਿਆ, ਮੈਂ ਉਹਨੂੰ ਹਾਂ ਕਰਤੀ ਇਸ ਕਰਕੇ ਕਿ ਮਿਲਣਾ ਸੀਗਾ, ਫਿਰ ਮੈਂ ਉਸ ਇਹਦੀ ਕਬੂਲੀ ਨਹੀਂ। ਹੁਣ ਇਸ ਪੋਸਟ ਦੇ ਵਿੱਚ ਬਾਬੇ ਦੀ ਸਟੇਟਮੈਂਟ ਚੇਂਜ ਹੈ, ਕਹਿੰਦਾ ਆਹ ਸਾਲ ਸਾਨੂੰ 20 ਲੱਖ, ਉੱਥੇ ਕਹਿੰਦਾ 10 ਲੱਖ, ਇੱਥੇ ਕਹਿੰਦਾ 20 ਲੱਖ ਤੇ ਨਾਲ ਜਿਹੜੀ ਕਾਰ, ਜਿਹੜੀ ਬੜੀ ਮਸ਼ਹੂਰ ਆ ਕਾਰ ਇੰਡੀਆ ਦੀ, ਫੋਰਚੂਨ ਕਾਰ, ਕਹਿੰਦਾ ਸੀ ਮੈਨੂੰ ਦੇ ਰਹੇ ਨੇ। ਉੱਥੇ 10 ਲੱਖ, ਇੱਥੇ 20 ਲੱਖ ਹੋ ਗਿਆ, ਨਾਲ ਕਾਰ ਵੀ ਹੋ ਗਈ। ਹੁਣ ਰੱਬ ਜਾਣੇ ਦੋਨਾਂ ਚੋਂ ਸੱਚ ਕੀ ਹੈ। ਪਰ ਗੱਲ ਇਹ ਹੈ ਕਿ ਮੈਂ ਬਹੁਤਾ ਸਹਿਮਤ ਨਹੀਂ ਗਾ ਇਸ ਕੇਸ ਨਾਲ। ਮੈਂ ਨਹੀਂ ਕਹਿੰਦਾ ਬਾਬਾ ਜੇਲ੍ਹ 'ਚ ਨਹੀਂ ਜਾਂਦਾ, ਬਾਬਾ ਤਾਂ ਕਿਤੇ ਐਸੀ ਜੇਲ੍ਹ ਵਿੱਚ ਜਾਵੇ ਜਿੱਥੇ ਕੋਈ ਮਨਾਹੀ, ਜਿੱਥੇ ਕੋਈ ਸਜ਼ਾ ਦੀ ਕੋਈ ਐਸੀ ਕੋਈ ਸਜ਼ਾ ਇਸ ਬੰਦੇ ਨੂੰ ਹੋਵੇ ਕਿ ਬੰਦਾ ਪੱਟੀ ਵੀ ਨਾ ਕਰ ਸਕੇ। ਹੱਥ ਲਾ ਲਾ ਕੇ ਦੇਖੀਂ ਮੈਂ ਕੀ ਪੰਗੇ ਲੈ ਲਏ। ਪਰ ਬਰਾਬਰ ਕੁੜੀ ਨੂੰ ਵੀ ਹੋਣੀ ਚਾਹੀਦੀ ਸਜ਼ਾ। ਲੇਡੀਜ਼ ਜੇਲ੍ਹਾਂ ਬਣੀਆਂ ਹੋਈਆਂ ਨੇ ਲੇਡੀਜ਼ ਵਾਸਤੇ, ਕੁੜੀ ਵੀ ਜੇਲ੍ਹ ਵਿੱਚ ਜਾਣੀ ਚਾਹੀਦੀ ਹੈ, ਜਿਹਨੂੰ ਆਪਣੇ ਮਾਂ-ਬਾਪ, ਭੈਣ ਭਰਾ, ਰਿਸ਼ਤੇਦਾਰੀ, ਪਿੰਡ ਦੀ ਭੋਰਾ ਇੱਜ਼ਤ ਦਾ ਖਿਆਲ ਨਹੀਂ। 2 ਸਾਲ ਤੂੰ ਖੇਹ ਖਾਧੀ ਇਸ ਚਵਲ ਦੇ ਨਾਲ, ਤੇ ਤੂੰ ਅੱਜ ਮੈਨੂੰ ਕਹਿੰਦੀ ਮੈਨੂੰ ਨਿਆਂ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਕਿੱਦਾਂ, ਕਾਹਦਾ ਇਨਸਾਫ ਚਾਹੇ ਭਾਲਦੇ ਹੋ ਤੁਸੀਂ? ਫਿਰ ਤੈਨੂੰ ਇੰਨਾ ਵੀ ਯਾਦ ਨਹੀਂ ਕਿ ਤੂੰ ਕਿੰਨੀ ਵਾਰੀ ਉਹਦੇ ਨਾਲ ਸੈਕਸ ਕਰ ਚੁੱਕੀ ਆ, ਤੈਨੂੰ ਯਾਦ ਹੀ ਨਹੀਂ। ਹੋਟਲਾਂ 'ਚ ਜਾਂਦੇ ਹੋ ਤੁਸੀਂ, ਗੁਫਾਵਾਂ ਵਿੱਚ ਜਾਂਦੇ ਹੋ ਤੁਸੀਂ, ਜੰਜ ਘਰ ਵਿੱਚ ਜਾਂਦੇ। ਜੰਜ ਘਰ ਇਸ ਕਰਕੇ ਤੁਸੀਂ ਉੱਥੇ ਕਿਹੜੀ ਬਰਾਤ ਲਾਈ ਹੋਈ ਉਸ ਜੰਜ ਘਰ ਦੇ ਵਿੱਚ? ਜੰਜ ਘਰ ਇਸ ਕਰਕੇ ਬਣਦੇ ਹੁੰਦੇ ਪਿੰਡਾਂ ਦੇ ਵਿੱਚ ਵੀ ਤੁਸੀਂ ਉੱਥੇ ਜਾ ਕੇ ਆਪਣੇ ਖੇਹ ਖਾਓ। ਹੱਦ ਹੋਈ ਹੈ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਲੋਕਾਂ ਕੋਲੋਂ ਆਪਣੀਆਂ ਕੁੜੀਆਂ ਨੂੰ ਬਚਾਓ, ਮੈਂ ਅਖੀਰ ਤੇ ਇਹੀ ਕਹੂੰਗਾ। ਸਤਿ ਸ਼੍ਰੀ ਅਕਾਲ।